ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਮਿਲੋ ਭਾਈ ਪੰਮੇ ਨੂੰ।
ਮਿਲੋ ਬਾਈ ਪੰਮੇ ਨੂੰ।
ਔਖਾ ਹੀ ਹੋ ਗਿਆ।
ਔਖਾ ਕੁਝ ਨਹੀਂ ਹੈਗਾ, ਪੁਰਾਣੀ ਬੰਨੀ ਦੀ ਹੈਗੀ, ਜੱਟ ਦਾ ਤਾਂ ਵੱਡਿਆ ਮੇਰੀ ਮਾਲ ਹੈਗਾ।
ਇਹ ਤਾਂ ਫੇਰ ਰਗੜਾ ਹੀ ਹੈਗਾ।
ਇਹ ਤਾਂ ਰਗੜਾ ਹੀ ਆ।
ਹੌਸਲਾ ਰੱਖੀ ਤਾਂ ਕੁਝ।
ਨਾ ਨਾ, ਠੀਕ ਆ।
ਆਹ ਹੈ।
ਤਾਂ ਹੈ ਉਹ ਆ ਜ਼ਿਆਦਾ ਬਚੀ।
ਇਹ ਫ੍ਰੈਕਚਰ ਕਿੱਥੇ ਕਿੱਥੇ ਆ?
ਫ੍ਰੈਕਚਰ ਇੱਕ ਉਰੇ।
ਹਾਂ।
ਇੱਕ ਉਰੇ ਕਹਿੰਦੇ ਆਏ ਤੇ ਕਲਾਊਡ ਚ ਥੋੜਾ ਜਿਹਾ।
ਉਹ ਖੂਨ ਦਾ ਕਲਾਉਡ ਬਣਿਆ ਵਾ।
ਹਾਂ। ਉਹ ਸੱਟ ਵੱਜ ਕੇ ਠੰਡ ਹੁੰਦੀ ਹੈ।
ਹਾਂ, ਉਹ ਤਾਂ ਜਾਣੇ ਦਾ ਖੂਨ।
ਅੱਖ ਤਾਂ ਹੋ ਗਈ ਠੀਕ, ਦਿਖਦਾ ਪੂਰਾ।
ਆਹੋ, ਉਹ ਸੋਜਾ ਕਰਕੇ ਹੋਈ ਹੈ, ਹੈ ਨਾ? ਖੂਨ ਖਾਨ ਜਾ ਗਿਆ ਥੱਲੇ। ਹੁਣ ਨਸਾਂ ਨੂੰ ਸਬਰ ਤਾਂ ਨਹੀਂ ਹੈਗੀ?
ਨਸਾਂ ਨੂੰ ਕੋਈ ਦੁਖਦੀ ਨਹੀਂ ਯਾਰ, ਕੁਝ ਵੀ ਨਹੀਂ ਹੋਇਆ।
ਤਕਲੀਫ ਨਾ ਬਾਬੇ ਨਸਾਂ ਹੋਣੀ ਫਿਰ। ਸਾਈਡ ਪਰ ਹੈ ਨਸਾਂ ਦੇ।
ਇੱਥੇ ਹੀ ਆ, ਸਾਈਡ ਪਰ ਇੱਥੇ ਹੀ ਤਕਲੀਫ ਆ ਇਹ।
ਜ਼ਿਆਦਾ ਆਪਾਂ ਕਹੀ ਜਾਂਦੇ ਆ, ਹੁਣ ਪਤਾ ਲੱਗਦਾ ਵੀ ਸੱਟ ਹੈਗੀ ਆ।
ਉਹ ਰਗੜਦੀ, ਰਗੜ ਫਿਰ ਹੌਲੀ ਹੌਲੀ ਵੱਧਦੀ ਹੈ।
ਇਹ ਹੈ ਉਹ ਜ਼ਿਆਦਾ ਰਗੜਾ।
ਉਹ ਉਹਦੇ ਉੱਪਰ ਤੱਕ ਆ ਨਾ, ਉਹ।
ਹਾਂ, ਉਰੇ ਤੱਕ ਇੱਥੇ ਵੀ ਆਏ ਤਾਂ।
ਉਰੇ ਤੱਕ ਆ।
ਪੰਮਾ ਇਹਨੂੰ ਫਾਦਾ ਦਿਖਦਾ ਗੱਡੀ 'ਚ।
ਅੱਛਾ।
ਇਹ ਫਿਰ ਮੇਰੇ 'ਚ ਵੱਜਿਆ, ਮੈਂ ਫਿਰ ਕੱਚੀ ਨੂੰ ਹੋ ਗਿਆ ਸਿੱਧਾ। ਮੈਂ ਰੇਤੇ ਕੋਲ ਰੁਕਿਆ, ਬ੍ਰੇਕਾਂ ਮਾਰਦਾ ਮਾਰਦਾ, ਉਹ ਜਿਹੜਾ ਰੇਤਾ ਹੀ ਢੇਰੀ ਪਈ ਹੈ। ਫੇਰ ਉਹ ਪਿੱਛੇ ਨੱਠਿਆ ਤੇਰੇ ਕਿੰਨੀ ਨੂੰ।
ਮੇਰੇ
ਤੇਰੀ ਸਕੂਟਰੀ ਤਾਂ ਮੈਨੂੰ ਦਿਖਿਓ ਨਹੀਂ ਨਾ, ਤੂੰ ਦਿਖੇ ਆਪਣੇ ਮੈਨੂੰ।
ਹਾਂ।
ਔਰ ਫਿਰ ਤੂੰ ਤੇਰੇ ਕੋਲ ਗਿਆ, ਮੈਂ ਸਕੂਟਰੀ ਤਾਂ ਬਾਅਦ ਵਿੱਚ ਚੱਕੀ ਹੈ, ਪੰਮੇ ਨਾਲ ਹੀ ਆ ਗਏ ਇੰਨੇ ਨੂੰ।
ਮੈਂ 3 ਘੰਟੇ ਸਮਝ ਲਓ, ਮੈਨੂੰ ਕੋਈ ਮੈਮਰੀ ਨਹੀਂ।
ਆਹੋ ਫਿਰ, ਮੈਂ ਇੱਥੇ ਅਸੀਂ ਬਾੜ ਗਏ ਨਹੀਂ, ਉਹ ਵੀ ਨਹੀਂ ਪਤਾ ਹੈਗਾ।
ਯਾਦ ਨਹੀਂ।
ਇਹ ਮੈਨੂੰ ਛੱਡ ਕੇ ਗਏ ਉਰੇ।
ਹਾਂ।
ਮੈਂ ਕੈਮਰਾ ਕੱਢ ਕੇ ਦੇਖਿਆ ਆਪਣਾ, ਮੈਨੂੰ ਕੈਮਰੇ 'ਚ ਐਂ ਦਿਖਦਾ, ਮੈਂ ਆਪ ਤੁਰ ਕੇ ਅੰਦਰ ਨੂੰ ਆਇਆ।
ਹਾਂ, ਕੁੰਡਾ ਖੋਲ੍ਹਿਆ ਇਹਨੇ।
ਮੈਂ ਕੁੰਡਾ ਖੋਲ੍ਹਿਆ, ਅੰਦਰ ਨੂੰ ਆਇਆ ਮੈਂ, ਪਰ ਮੈਨੂੰ ਯਾਦ ਨਹੀਂ।
ਉਹੀ ਗੱਲ ਹੈ। ਇੱਥੇ ਨੂੰ ਕਹਿ ਕੇ ਗਏ, ਮੈਂ ਠੀਕ ਹੈ, ਨਹੀਂ ਮੈਂ ਰੋਪੜ ਲਈ ਚੱਲਦੇ ਤੇ।
ਤਾਂ ਹੀ ਬਾਬਾ ਆਪ ਨੂੰ ਪੁੱਛਿਆ ਕਿ ਨੇ ਵੀ ਇਹ ਕਿਆ ਹੋ ਗਿਆ ਤੇਰੇ? ਹਫ਼ਤਾ ਹੋ ਗਿਆ 8:30 ਵਜੇ ਨੂੰ।
ਹੋਰ?
ਹਫ਼ਤੇ ਉੱਪਰ ਹੋ ਗਿਆ।
ਹਾਂ, 10 ਦਿਨ ਹੋ ਗਏ।
ਫਿਰ ਉਹ ਵੀ ਨਹੀਂ ਯਾਦ, 10 ਦਿਨ ਪਹਿਲਾਂ ਤੱਕ ਨਹੀਂ ਯਾਦ ਆ, ਮੰਨ ਲਾ ਤੂੰ।
ਉਸ
ਹੁਣ ਤਾਂ ਮੈਂ ਯਾਦ ਆਉਂਦਾ, ਹੁਣ ਤਾਂ ਯਾਦ ਆ ਗਿਆ ਹੋਣਾ ਪੂਰਾ।
ਸਭ ਕੁਝ ਯਾਦ ਆ ਆਪਣੇ।
ਵੀ ਕਿਆ ਹੋਇਆ, ਕਿਆ ਨਹੀਂ ਹੋਇਆ।
ਉਹ ਨਹੀਂ ਯਾਦ ਹੈਗਾ।
ਹਾਂ, ਵੀ ਕਿੱਥੇ ਹੋਇਆ?
ਉਹ ਨਹੀਂ ਯਾਦ।
ਉਹ ਨਹੀਂ ਯਾਦ ਆਇਆ ਵੀ ਕਿਆ ਹੋਇਆ, ਕਿਵੇਂ ਹੋਇਆ ਨਾ।
3 ਘੰਟੇ ਨਹੀਂ ਯਾਦ।
ਹਾਂ।
ਹੁਣ ਵੀ ਨਹੀਂ ਯਾਦ ਹੈਗਾ ਉਹ।
ਉਹ 3 ਘੰਟੇ ਨਹੀਂ ਯਾਦ ਮੇਰੇ।
ਇੱਕ ਤੇਰੇ ਸੱਟ ਵਾਲਾ।
ਹਾਂ, ਇੱਕ ਲਵਲੀ ਤੇ ਟੀਕੇ ਲੱਗੇ।
ਉਹ ਵੀ ਨਾਲੇ ਲਵਲੀ ਕੋਲ ਨੂੰ ਮੈਂ ਫੋਨ ਪੁੱਛਿਆ, ਕਹਿੰਦਾ ਹੈਗਾ ਮੇਰੇ ਕੋਲ।
ਘਰ ਆਇਆ ਮੈਂ।
ਤੈਨੂੰ ਹਸਪਤਾਲ ਲੈ ਕੇ ਯਾਦ?
ਘਰ ਤੇ ਰੋਪੜ ਹਸਪਤਾਲ ਲੈ ਕੇ ਗਏ, ਉਹ ਨਹੀਂ ਯਾਦ।
ਹਾਂ, ਉੱਥੇ ਤੈਨੂੰ ਕਿਆ ਯਾਦ ਆ ਉੱਥੇ ਦੇ ਹਸਪਤਾਲ ਵਾਲਾ?
ਰੋਪੜ ਤੇ ਬਾਅਦ ਜਾਂ ਮੇਰੇ ਟੀਕੇ ਹਸਪਤਾਲ 'ਚ ਮੇਰੇ ਮਾੜਾ ਜਿਹਾ ਯਾਦ ਆਇਆ ਜਾਂ ਮੈਨੂੰ MRI 'ਚ ਲੈ ਕੇ ਗਏ ਅੰਦਰ।
ਹਾਂ।
ਮੈਂ ਪਿਆ, ਐਂ ਪੈਣ ਲੱਗਿਆ, ਉਹ ਯਾਦ ਆਇਆ ਮੇਰੇ, ਉੱਤੇ ਮੈਂ ਪੈ ਗਿਆ, ਫੇਰ ਨਹੀਂ ਮੇਰੇ ਮੁੜ ਕੇ ਯਾਦ ਆਇਆ। ਫਿਰ ਮੇਰੇ ਕਮਰੇ 'ਚ ਆ ਗਿਆ ਮੈਂ, ਉੱਥੇ ਉਹਨੇ ਮੇਰੇ ਬਰਫ਼ ਲਾਈ, ਉਹ ਮੇਰੇ ਠੰਡੀ ਲੱਗੀ, ਫੇਰ ਮੇਰੇ ਥੋੜ੍ਹੀ ਅੱਖ ਯਾਦ ਆਇਆ। ਉੱਤੇ ਬਾਅਦ ਫਿਰ ਮੇਰੇ ਜਦ ਡਾਕਟਰ ਨੇ ਮੈਨੂੰ ਦੱਸਿਆ, ਫਿਰ ਮੇਰੇ ਗੱਲਾਂ ਯਾਦ ਆਉਣ ਲੱਗ ਗਈਆਂ ਜੀ। ਡਾਕਟਰ ਨੇ ਕਿਹਾ ਆਏਂ ਆ, ਆਏਂ ਆ, ਇੱਥੇ ਫ੍ਰੈਕਚਰ ਆ। ਫਿਰ ਯਾਦ ਆਉਣ ਲੱਗ ਗਈਆਂ, ਫਿਰ ਤੂੰ ਆਇਆ ਮੇਰੇ ਕੋਲ, ਉਹ ਯਾਦ ਆ ਗਿਆ ਮੇਰੇ ਫਿਰ।
ਪਿਛਲੇ ਦਾ ਯਾਦ ਆ, ਆਪਾਂ ਟਰੈਕਟਰ ਕੋਲ, ਟਰੈਕਟਰ ਟਰੈਕਟਰ ਫਸ ਗਿਆ।
ਉਹ ਤਾਂ ਸਾਰਾ ਕੁਝ ਉਹ ਤਾਂ ਯਾਦ ਆ।
ਆਏ ਉਹਦੇ।
ਉਹ ਪਹਿਲਾਂ ਨਹੀਂ ਤਾਂ ਹੈਗਾ।
ਜਦ ਤੇ ਗਿਰੇ, ਜਦ ਤੇ ਯਾਦ ਨਹੀਂ ਆਇਆ ਫਿਰ। ਹਸਪਤਾਲ ਤਾਈਂ ਤੇ।
ਅੱਜ ਯਾਦ ਆਇਆ ਉਹ।
ਉਹ ਅੱਜ ਆਇਆ ਹੁਣ।
ਮਤਲਬ ਆਹ ਚੀਜ਼ ਹਲੇ ਵੀ ਬਲੈਕ ਆਊਟ ਆ ਤੇਰੀ, ਹੈ ਵੀ ਕਿਵੇਂ ਸੱਟ ਵੱਜੀ, ਕਿਵੇਂ ਹੁਣ ਵੀ ਨਹੀਂ ਯਾਦ ਹੈਗਾ।
ਗੇਟ, ਆ ਗੇਟ ਖੋਲ੍ਹਿਆ ਇਹਨੇ। ਮੈਂ ਤਾਂ ਮੋਟਰਸਾਈਕਲ ਪਰ ਤਾਂ ਪੰਮਾ
ਗੇਟ ਵੀ ਮੇਰੇ ਕੈਮਰੇ ਕਰਕੇ ਯਾਦ ਆ ਗਿਆ, ਮੈਂ ਕੈਮਰੇ 'ਚ ਨੂੰ ਦੇਖਿਆ ਆਪਣੇ ਆਪ ਨੂੰ ਆਉਂਦੇ ਨੂੰ ਚੱਲੇ ਨੂੰ, ਮੈਂ ਕਿਹਾ ਵੀ ਮੇਰੇ ਯਾਦ ਹੀ ਨਹੀਂ, ਮੈਂ ਤੁਰ ਕੇ ਅੰਦਰ ਆ ਗਿਆ।
ਹੋਰ?
ਆ ਕੇ ਮੈਂ ਕੈਮਰਾ ਚੱਕਿਆ।
ਨਾ ਸੋਰੀ, ਉਹ ਗੇਟ ਖੋਲ੍ਹਿਆ, ਫਿਰ ਮੈਂ ਅੰਦਰ ਗਿਆ, ਮੇਰੇ ਕੁਛ ਨਹੀਂ।
ਥੋੜੀ ਡਾਟਾ ਡਿਲੀਟ ਹੋਇਆ, ਘੰਟੇ ਦਾ ਡਾਟਾ ਡਿਲੀਟ ਹੋ ਗਿਆ। 2-3 ਘੰਟੇ ਦਾ ਭਾਈ। ਹਸਪਤਾਲ ਗਏ ਵੀ ਆ।
7 ਵਜੇ ਤੋਂ ਲੈ ਕੇ 9:30 ਵਜੇ ਤੱਕ। ਉਹ ਮੈਨੂੰ ਗੱਡੀ 'ਚ ਲੈ ਕੇ ਗਏ, ਮੇਰੇ ਨਹੀਂ ਯਾਦ। ਫੋਨ 'ਤੇ ਮੈਂ ਗੱਲ ਕਰੀ ਹੈ ਕਈਆਂ ਗੱਲ, ਪਰ ਆਈ ਨਹੀਂ ਯਾਦ ਮੈਂ ਕੀ।
ਆਏ ਤਾਂ ਫੋਨ ਚੱਕਿਆ ਇਹਨੇ ਘਰ ਦੇ ਨੇ ਲਵਲੀ ਕਾ। ਘਰ ਤੇ ਫੋਨ ਕਰਿਆ, ਕਹਿੰਦੇ ਦੁੱਧ ਪਾਉਣ ਆ ਜਾ। ਕਹਿੰਦਾ ਮੈਂ ਆਇਆ।
ਪਰ ਮੇਰੇ ਨਹੀਂ ਯਾਦ।
ਰੀਸੈਂਟਲੀ ਡਿਲੀਟ ਮਾ ਦੇਖਣਾ ਤਾਂ।
ਇਹ ਐਪਲ ਦਾ ਫੋਨ ਨਹੀਂ ਹੈ।
ਉਹ ਉੱਥੇ ਨਾ ਪਿਆ ਹੋਵੇ, ਉੱਥੇ ਦੇ ਕਰ ਲੈਣਾ।
ਇਹ ਐਪਲ ਦਾ ਫੋਨ ਨਹੀਂ ਹੈ, ਰੱਬ ਦਾ ਫੋਨ ਹੈ। ਜਿਹੜਾ ਕੁਛ ਉਹਨੇ ਪਾ ਕੇ ਭੇਜਿਆ, ਉਹੀ ਕੁਛ ਹੈ।
ਉਹੀ ਕੁਛ ਹੈ ਬਸ।
ਜਿੱਦਣ ਉਹਨੇ ਬੁਲਾਉਣਾ ਨਾ, ਆਪੇ ਬੁਲਾ ਲੈਣਾ, ਉਹਨੇ ਕਹਿਣਾ ਆ ਜਾ। ਰਾਤ ਉਹਨੇ ਸਾਡਾ ਹਜੇ ਟਾਈਮ ਭੇਜਿਆ ਵਾ ਨਹੀਂ ਤਾਂ।
ਗੱਲ ਤਾਂ ਠੀਕ ਹੈ। ਨਹੀਂ ਕੋਈ ਜੇ ਜ਼ਿਆਦਾ, ਜੇ ਗੱਗੇ ਸਿੱਧੀ ਬਾਤ ਦੀ ਫਿਰ ਤਾਂ ਨਹੀਂ ਨਾ, ਮੇਰੇ ਵੱਜਣ ਦਾ ਸਿੱਧਾ
ਰਾਤ ਸਾਡਾ ਟਾਈਮ ਫਿਰ ਮੈਂ ਚੱਕਦਾ ਤਾਂ ਉਹਨੇ ਜੇ ਮੇਰੇ ਮੇਰੇ ਸਿਰਫ ਇੰਨਾ ਕੁ ਯਾਦ ਆ, ਉਹ ਵੀ ਮੇਰੇ ਅੱਜ, ਚਾਹੇ ਤੂੰ ਕਹਿ ਲਾ ਮੈਨੂੰ ਐਂ ਲੱਗਿਆ ਵੀ ਜਿੱਕਣਾ ਮੈਨੂੰ ਸੁਪਨਾ ਆਇਆ ਹੁੰਦਾ। ਜਦ ਮੈਂ ਸਵੇਰੇ ਉੱਠਿਆ ਨਾ, ਮੈਨੂੰ ਐਂ ਫੀਲਿੰਗ ਕਰਾ ਲਾ ਵੀ ਜਿੱਕਣਾ ਚਾਹੇ ਤਾਂ ਮੈਨੂੰ ਸੁਪਨਾ ਆਇਆ ਹੁੰਦਾ। ਜਾਂ ਮੇਰੇ ਮਨ ਨੂੰ ਕਹਿ ਲਾ, ਮੇਰੇ ਸਿਰਫ ਇੰਨਾ ਕੁ ਯਾਦ ਆ ਵੀ ਮੇਰੇ ਕੋਈ ਸਾਈਡ ਪਰ ਤੇ ਚੀਜ਼ ਵੱਜੀ ਆ।
ਸਾਈਡ ਵੱਜੀ ਆ।
ਵੀ ਚਿੱਟੀ ਜੀ ਗੱਡੀ ਆ। ਹਾਂ, ਹਾਂ। ਮੇਰੇ ਸਾਈਡ ਪਰ ਚੀਜ਼ ਵੱਜੀ ਆ ਕੋਈ, ਵੀ ਮੈਂ ਗਿਰ ਗਿਆ। ਮੈਨੂੰ ਐਂ ਲੱਗਿਆ ਵੀ ਮੈਂ ਕਿਹਾ ਕਿਤੇ ਮੈਂ ਸੁਪਨੇ 'ਚ ਵੱਜੀ ਆ। ਪਰ ਜਦ ਮੇਰੇ ਅੱਜ ਪੂਰੀ ਪ੍ਰੋਪਰ ਦੇਖਿਆ ਅੱਖ, ਫਿਰ ਮੈਨੂੰ ਪਤਾ ਲੱਗਿਆ ਵੀ ਸੱਚੀ ਵੱਜੀ ਸੀ ਮੇਰੇ 'ਚ।
ਉਹ ਹੈ ਤਾਂ ਸਟੋਰੇਜ ਪਈ ਆ। ਹਾਂ। ਉਹ ਹੌਲੀ ਰੀਫਰੈਸ਼ ਹੋ ਜਾਣੀ ਉਹ।
ਹੋ ਸਕਦੀ ਉਹ ਤੇ ਬਾਅਦ, ਬਾਕੀ ਉਸ ਟਾਈਮ ਤੇ ਬਾਅਦ ਉਹ ਹਜੇ ਮੇਰੇ ਕੋਈ ਦਿਮਾਗ 'ਚ ਨਹੀਂ ਹੈਗੀ। ਨਾ ਆਪਾਂ ਉਹ ਕਹਿੰਦਾ ਨਾ ਸੋਚੀ, 2.5-3 ਘੰਟੇ 'ਚ ਦਿਮਾਗ ਪਰ।
ਲੋਡ ਨਹੀਂ ਬਹੁਤਾ, ਲੋਡ ਨਾ ਪਾਈ।
ਨਾ, ਮੈਂ ਤਾਂ ਪਾਉਣੀ।
ਅੱਖ ਵੀ ਆ ਦੇ, ਅੱਖ ਵੀ, ਅੱਖ ਬੰਦ ਕਰੀ ਵਾਲੀ। ਆ ਦੇ, ਇਹ ਵੀ ਲਾਲੀ, ਇਹ ਵੀ ਅੱਖ ਪੂਰੀ ਆ।
ਉਹ ਤਾਂ ਉਹਦੇ ਸੋਜੇ ਕਰਕੇ ਆਈ ਹੈ।
ਹਾਂ, ਹਾਂ, ਉਹ ਉੱਪਰ ਦਾ ਉਹਨੂੰ ਮੱਥੇ ਹੋਇਆ ਫ੍ਰੈਕਚਰ, ਉਹਦੇ ਨਾਲ ਕਰਕੇ ਆਇਆ ਨਾ ਇਹ।
ਅੱਖ ਮਾ ਨਹੀਂ ਹੈਗੀ ਲਾਲੀ ਜਮੇ।
ਅੱਖ ਦੇ ਵਿੱਚ ਅੱਖ ਦੇ ਵਿੱਚ ਕੋਈ ਚੀਜ਼ ਨਹੀਂ ਵੱਜੀ ਹੈਗੀ।
ਵੀ ਵਿੱਚ ਨਹੀਂ ਹੈਗੀ, ਉੱਪਰ ਉੱਪਰ ਆ।
ਉਹ ਕਹਿੰਦਾ ਵੀ ਇਹ ਇਹਦੇ ਕਰਕੇ ਆ ਗਈ।
ਫ੍ਰੈਕਚਰ ਕਰਕੇ ਹੀ ਆ।
ਤਾਂ ਆ ਗਈ, ਉਹ ਕਹਿੰਦਾ ਵੀ ਨਹੀਂ, ਕੋਈ ਚੱਕਰ ਨਹੀਂ।
ਬਚਾਅ ਹੋ ਗਿਆ।
ਬਚਾਓ, ਬਚਾ ਲੈ।
ਹੁਣ ਅਸੀਂ ਕਾ ਪੀਤੀ ਵੀ ਸੀ ਆਪਾਂ ਨੇ।
ਆਪਾਂ ਹੁਣ ਹੌਲੀ ਹੌਲੀ ਆਉਂਦੇ।
ਸਾਨੂੰ ਸ਼ਰਾਬੀ ਰੱਖਦਾ ਸੀ, ਇਹਦੇ ਪਿੱਛੇ ਦੇ ਵੀ ਇੱਕ ਹੀ ਹੋਰ ਕਰਦਾ ਹੁੰਦਾ ਕਹਿੰਦੇ।
ਪਿੱਛੇ ਕਹਿੰਦੇ ਭਈਆ ਚੱਕਦਾ ਤਾ ਉਹਨੇ, ਭਈਆ ਮਸਾਂ ਬਚਿਆ।
ਚੱਕਦਾ ਹੁੰਦਾ ਕਹਿੰਦਾ, ਪੰਮਾ ਕਹਿੰਦਾ।
ਪਤਾ ਹੀ ਨਹੀਂ।
ਪੰਮਾ ਪਿੱਛੇ ਆਉਂਦਾ ਨਾ, ਪੰਮਾ ਤੁਹਾਡੇ। ਕਹਿੰਦਾ ਪਿੱਛੇ ਮਨਸੂਰ ਕੇ ਭਈਆ ਮਸਾਂ ਬਚਿਆ। ਭਈਆ ਬਚਿਆ।
ਰੱਬ ਜਾਣਦਾ।
ਹੁਣ ਇੱਕ ਤਾਂ ਆਪਾਂ ਮੰਨਦੇ ਆ ਵੀ ਟ੍ਰੈਫਿਕ ਕਰਕੇ ਬੰਦਾ ਗੱਡੀ ਮੋੜ ਲਈ, ਜਾਂ ਪਿੱਛੇ ਦੇ ਇਹ ਕੰਮ ਕਰਦਾ ਹੁੰਦਾ, ਫਿਰ ਤਾਂ ਬਾਈ ਬੀਤੀ ਵੀ ਉਹਦੀ।
ਜਾਂ ਆਪਣੀ ਸਾਈਡ ਤੇ
ਹੁਣ ਕੋਈ ਨਾ, ਜਾ ਕੇ ਗੱਡੀ ਦਾ ਨੰਬਰ ਟੋਲਦਾ ਮੈਂ, ਜੇ ਮਿਲ ਜਾ ਗੱਡੀ ਨੰਬਰ, ਫਿਰ ਆਪਾਂ ਰਿਪੋਰਟ ਕਰਦੇ ਹਾਂ ਜਾ ਕੇ।
ਚੱਕਰ ਇਹਨੇ ਸਾਈਡ ਮਾਰਤੀ ਗੱਡੀ ਨੇ, ਗੱਡੀ ਗਾਹਾਂ ਲੱਗ ਗਈ, ਇਹ ਬੈਲੈਂਸ ਦੇ ਬਾਹਰ ਹੋ ਗਿਆ ਪੂਰਾ, ਘੜੀਸਿਆ, ਫਿਰ ਸਕੂਟਰੀ ਘੜੀਸ ਸੜਕ ਤੇ ਗੱਭੇ ਜਾ ਰਹੀ। ਪਹਿਲਾਂ ਘੜੀਸੀ ਸੜਕ ਪਰ, ਕਿਨਾਰੀ ਪਰ ਹੀ ਨੇ, ਜਿਹੜੀ ਕਿਨਾਰੀ ਨਹੀਂ ਹੈਗੀ ਮਟਰ ਕਿੰਨੀ, ਉਹ ਕਿਨਾਰੀ ਪਰ ਮੈਂ ਦੇਖੀ ਉੱਥੇ ਰਗੜਾ ਨਾ ਜਮੀ ਕਿਨਾਰੀ ਪਰ ਹੈ।
ਹਾਂ।
ਉੱਥੇ ਤੇ ਘੜੀਸਿਆ, ਫਿਰ ਤੂੰ ਮੇਰੇ 'ਚ ਵੱਜਿਆ।
ਜਮਾ ਹੀ ਸੜਕ ਤੇ ਐਨ ਐਂਡ ਚ ਤੂੰ ਵੀ ਇੱਥੇ ਵੱਧ ਕਿਆ ਕਰੇ ਬੰਦਾ?
ਫਿਰ ਮੈਂ ਥੱਲੇ ਤੂੰ ਉੱਥੇ ਘੁੰਮ ਕੇ ਗੱਭੇ ਚਲੇ ਗਿਆ ਸੜਕ ਤੇ। ਜਦ ਆਏ ਹੁਣ ਬੰਦਾ ਘਿਸਕ ਗਿਆ ਤਾਂ ਹੀ ਰਗੜ ਵੱਜੀ ਹੈ।
ਹਾਂ।
ਤਾਂ ਹੀ ਰਗੜ ਵੱਜੀ ਆ ਇਹ।
ਮੇਰੇ ਪਤਾ ਹੀ ਨਹੀਂ
ਉੱਠ ਕੇ ਬਾਹਰ ਕੋ ਘੁੰਮ ਲਿਆ ਉੱਠ ਕੇ ਮਾੜਾ ਮੋਟਾ।
ਕੱਚੇ ਪਾ ਗਿਰਦਾ ਤੂੰ।
ਹੈਂ?
ਬਾਹਰ ਘੁੰਮ ਲਿਆ।
ਬਾਹਰ ਹੀ ਪਿਆ ਤਾਂ, ਹੁਣ ਚੱਲਿਆ ਬਾਹਰ ਨੂੰ।
ਉਹ ਘੁੰਮ ਘੁੰਮੀ ਫਿਰੀ ਜਾ।
ਹੁਣ ਤਾਂ ਨਾ ਜਾਈਂ, ਹੁਣ ਤਾਂ ਉਹ ਸੀ ਆ ਗਈ, ਧੁੰਦ ਆ ਗਈ, ਹੁਣ ਤਾਂ ਆਪਣਾ ਪਿਆ ਰਿਹਾ ਅੰਦਰ।
ਧੁੰਦ ਆ ਗਈ।
ਠੰਡ ਮਾ ਵੀ ਹੋਰ ਚੱਲਦੀ ਹੈ ਨਾ ਇਹ। ਆਪਣਾ ਹੁਣ ਤਾਂ ਨਿਗਾਹ ਚ ਰਿਹਾ। ਧੁੱਪ ਧੁੱਪ ਨਿਕਲ ਕੇ ਬਾਹਰ। ਹੈ ਤਾਂ 2 ਕੁ ਦਿਨ ਦੀ ਗੇਮ ਆ, 2 ਦਿਨ ਚ ਮਾੜਾ ਠੀਕ ਹੋਣਾ ਤੇ।
ਮੇਰੇ ਬਹੁਤ ਅਕੜਾਓ ਤਾਂ, ਮੈਂ ਦੇਸੀ ਘੀ ਮਲ ਲਿਆ।
ਹਾਂ।
ਸਾਰੀ ਕੜਾਓ ਚੱਕਤਾ ਉਹਨੇ।
ਹਾਂ। ਅਕੜਾਓ ਤਾਂ ਹੋਣਾ ਹੀ ਆ, ਫਿਰ ਰਾਤ ਉਹ ਹੋਵੇ ਨਾ।
ਦੇਸੀ ਘੀ ਨੇ ਇੰਨਾ ਫਰਕ ਪਾਇਆ।
ਉਹ ਤਾਂ ਹੈਗਾ ਹੀ ਬਾਈ ਫਿਰ। ਦੇਸੀ ਘੀ ਦਾ
ਦੇਸੀ ਘੀ ਨੇ ਕੜਾਓ ਚੱਕਤਾ।
ਜਿਹੜੀ ਹੱਥ ਵਾਲੀ ਰਗੜਦੀ।
ਆਹੋ।
ਹੱਥ ਵਗਿਆ ਕਿ ਰਗੜਨਾ ਹੈ?
ਇਹ ਗੋਡੇ
ਇੱਕ ਹੱਥ ਪਰ, ਇੱਕ ਗੋਡੇ ਪਰ।
ਅੱਛਾ, ਗੋਡੇ ਪਰ ਵੀ ਆ।
ਦੇਸੀ ਘੀ ਨੇ ਮਤਲਬ ਕੜਾਓ ਚੱਕਤਾ। ਹੁਣ ਆਏਂ ਪਤਾ ਲੱਗਦਾ ਵੀ ਇੱਥੇ ਤੇ ਸੱਟ ਵੱਜੀ ਵੀ ਹੈ। ਨਹੀਂ, ਇਹ ਕੜਾਓ ਗਲਾ ਐਂ ਲੱਗਦਾ ਤਾਂ ਵੀ ਸਾਰੀ ਸੱਟ।
ਸਾਰੀ ਸੱਟ ਕਿਤੇ। ਹੁਣ ਤੇ ਸੱਟ ਦੁਖਦੀ ਹੈ।
ਹਾਂ, ਇੱਕ ਉਰੇ ਆ।
ਮੈਂ ਬੈਠਾ ਤਾਂ ਕਰ ਲਿਆ ਇਹ, ਵਿੱਚ ਘੜੀਸ ਰਹਾ ਪਿੱਛੇ ਨੂੰ। ਮੈਂ ਵੀ
ਉਹ ਮੇਰਾ ਉਰੇ ਤੇ ਕੋਟ ਪਾਟਿਆ ਵਾ। ਇੱਥੇ ਤੇ ਕੋਟ ਪਟ ਗਿਆ। ਆਹਾ।
ਹਾਂ।
ਮੈਂ ਕਿਹਾ ਵੀ ਸਾਲੀ ਮੈਂ ਤਾਂ ਮੋਢੇ 'ਤੇ ਸੱਟ ਨਹੀਂ ਵੱਜੀ, ਕੋਟ ਕਿੱਕਣਾ ਪਟ ਗਿਆ ਮੇਰਾ ਉਰੇ ਤੇ।
ਹਾਂ।
ਇਹ ਕਹਿੰਦੇ ਮੈਂ ਖਿੱਚਦਾ ਤਾਂ ਇਹ।
ਮੈਂ ਖਿੱਚ ਕੇ ਥੱਲੇ ਲਿਆਉਂਦਾ ਕੱਚੀ ਉੱਪਰ ਨੂੰ।
ਕੱਚੀ ਪਰ ਨੂੰ। ਮੈਂ ਆਪ ਸੋਚਾਂ ਉਰੇ ਆ ਕੇ ਜੋ ਅੱਜ ਸਵੇਰੇ ਵੀ ਮੇਰੇ ਮੋਢੇ 'ਤੇ ਸੱਟ ਵੱਜੀ ਨਹੀਂ, ਵੀ ਕੋਟ ਮੇਰਾ ਕਿੱਕਣਾ ਪਟ ਗਿਆ।
ਮੈਂ ਇਹਨੂੰ ਪੱਕੀ ਤੋਂ ਥੱਲੇ ਲਿਆ ਮਾਮਾ, ਇਹ ਟ੍ਰੈਫਿਕ ਬਹੁਤ ਆਉਂਦੀ ਰਾਤ ਨੂੰ, ਲਾਈਟਾਂ 'ਚ ਪਤਾ ਹੀ ਨਹੀਂ ਲੱਗਦਾ ਬਾਈ।
ਕਈ ਵਾਰੀ ਹੋਰੇ ਗੱਡੀ ਚੜ੍ਹ ਜਾਂਦੀ ਪਿੱਛੇ ਤੇ।
ਹਾਂ, ਰਿਸਕ ਹੈ ਬਾਈ।
ਦੋ ਤਿੰਨ ਨੂੰ ਹੱਥ ਵੀ ਦਿੱਤਾ, ਰੁਕੀ ਨਹੀਂ। ਲੱਗੀ ਗਏ ਕੋਲ ਨੂੰ ਮੋਟਰਸਾਈਕਲ ਵਾਲੇ, ਮੈਂ ਕਿਹਾ ਥੱਲੇ ਕਰਾ ਦੂੰ ਮੈਨੂੰ ਚਕਾ ਕੇ।
ਅੱਜ ਕੱਲ ਬਾਈ ਦੁਨੀਆ ਵੀ ਕਈ ਤਾਂ ਜਾਣ ਕੇ ਰੁਕਦੇ ਵੀ ਕਾਹਨੂੰ ਯਾਰ ਪੰਗਾ ਲੈਣਾ। ਬਹੁਤ ਬੰਦੇ
ਉਹਨੇ ਦੇਖ ਲਿਆ ਚਾਚਾ ਕੇ ਚਾਚੇ ਰਹੀ ਆ ਵੀ ਕੋਈ ਤੈਨੂੰ ਕਿਹਨੂੰ ਚੱਕਦਾ, ਕਹਿੰਦਾ ਫੇਰ ਦੇਖਿਆ ਤੇਰਾ ਪੰਮਾ।
ਚਲੋ ਬਚਾਓ।
ਚੱਲ ਬਚਾਓ ਹੋ ਗਿਆ।
ਠੀਕ ਆ, ਰੱਬ ਮਾੜੀ ਮੋਟੀ ਬਾਹਰ ਹੋਵੇ ਕੋਈ ਗੱਲ ਨਹੀਂ, ਸਿਰ 'ਚ ਨਾ ਹੋਵੇ ਗੱਭਰੂ ਬਸ।
ਦੀ ਮਾੜੀ ਮੋਟੀ ਸੱਟ ਆ। ਫਿਰ ਮਤਲਬ ਦਿਖਾ ਦੇ ਸਭ ਕੁ ਹੋ ਗਿਆ, ਐਮਆਰਆਈ ਹੋ ਗਈ ਨਾ। ਬਾਬਾ ਤਾਂ ਕਲੀਅਰ ਹੋ ਗਿਆ ਵੀ ਹਾਂ ਬਈ ਅਸੀਂ ਹੱਟ ਆਵਾਂ ਮਾੜੀ ਮਾੜੀ ਉਹ। ਇਹਦਾ ਫਰੈਕਚਰ ਦਾ ਇਹਦਾ ਕੋਈ ਉਹ ਨਹੀਂ, ਇਹਦਾ ਆਪਣੇ ਆਪ ਠੀਕ ਹੋਣਾ।
ਬਾਹਰ ਫਰੈਕਚਰ ਹੈ।
ਹਾਂ, ਇਹਦਾ ਆਪਣੇ ਆਪ ਠੀਕ ਹੋਣਾ।
ਆ ਤਾਂ ਉਰੇ ਵੀ ਇਹ ਤਾਂ ਹੋ ਜਾਣਾ ਠੀਕ। ਉਹ ਕਹਿੰਦਾ ਜਬੜਾ ਖੋਲ ਰਿਹਾ, ਖੋਲਦਾ।
ਆਹੋ ਫਿਰ।
ਮੂੰਹ ਐ। ਅਜੇ ਅੱਜ ਬਾਪੂ ਨੂੰ ਲੈ ਕੇ ਜਾਣਾ ਤਾਂ ਨਾਲੇ ਇੱਕ ਜੜ ਵਟਾ ਕੇ ਆਉਣੀ ਸੀ ਮੈਂ।
ਹੋਰ ਕੰਮ ਹੋ ਗਿਆ।
ਕੱਲ ਐਤਵਾਰ ਤਾਂ ਕੱਲ ਗਿਆ ਵੀ ਤਾਂ ਬੇਲੇ ਜੜ ਵਟਾਉਣ, ਨਾਲੇ ਉੱਥੇ ਰਿਸ਼ਤੇਦਾਰੀ 'ਚ ਗਿਆ ਤਾਂ ਹਾਫ਼ਿਜ਼ਾਬਾਦ। ਉਹ ਕੱਲ ਬੰਦ ਤੀ ਦੁਕਾਨ ਉਹਦੀ ਐਤਵਾਰ ਕਰਕੇ। ਮੈਂ ਕਿਹਾ ਜਾਂ ਕੱਲ ਨੂੰ ਸੋਮਵਾਰ ਨੂੰ ਜਾਊਂਗਾ। ਪਹਿਲਾਂ ਮੈਂ ਕਿਹਾ ਬਾਪੂ ਨੂੰ ਦਿਖਾ ਆਊਂਗਾ ਸਵੇਰੇ ਸਰਜੀਤ ਦੇ, ਫਿਰ ਜੜ ਪਟਾ ਆਊਂਗਾ।
ਤਾਂ ਹੋਰ 2-3 ਦਿਨ ਦਾ ਕੰਮ ਆ, ਠੀਕ ਹੋ ਜਾਣਾ ਜਿਵੇਂ।
ਹੋ ਜਾਣਾ।
ਉਹ 2 ਦਿਨ ਦਾ ਹੀ ਹੈ, 2 ਦਿਨ ਇਹਦਾ ਅਸਰ ਫਿਰ ਸੈੱਟ ਹੋ ਜਾਣਾ।
ਬਸ ਤੁਰੇ ਤੇ ਜਾਂ ਸਿਰ ਜਾ ਘੁੰਮਣ ਤੇ ਹਟ ਗਏ, ਇੰਨੇ 'ਚ ਬੰਦਾ ਫਿਰ ਫਰੀ ਜਾਂਦਾ। ਇੱਕ ਹਲੇ ਖਾ ਪੀ ਵੀ ਨਹੀਂ ਹੁੰਦਾ ਉਹਨਾਂ।
ਮੂੰਹ ਚੱਲਦਾ, ਦਿਮਾਗ ਦਾ ਅਸਰ ਪੈਂਦਾ ਐ।
ਭੁੱਖ ਤਾਂ ਬਥੇਰੀ ਲੱਗਦੀ ਹੈ, ਖਿਲਾਉਂਦੇ ਨਹੀਂ ਹੈਗੇ, ਕਹਿੰਦੇ ਤੈਨੂੰ ਭਾਰੀ ਚੀਜ਼ ਨਹੀਂ ਖਿਲਾਉਣੀ।
ਲੈ, ਭਾਰੀ ਹੋ ਗਿਆ।
ਕਹਿੰਦੇ ਖਿਚੜੀ ਖਾ, ਖਾਲੀ ਖਿਚੜੀ ਖਾ ਹੁੰਦੀ ਹੈ।
ਨਾ, ਡਾਕਟਰ ਨੇ ਕਿਹਾ, ਉਹ ਤਾਂ ਕੋਈ ਚੱਕਰ ਨਹੀਂ।
ਤਾਂ ਕੋਈ ਨਹੀਂ ਕਿਹਾ, ਮੈਂ ਕਿਹਾ ਲਿਆਓ ਜਿਹੜਾ ਕੋਈ ਲਿਆਉਣਾ।
ਲੈ, ਉਹੀ ਗੱਲ ਹੈ।
ਨਾ, ਨਾ, ਖਾ ਤਾਂ ਖੁੱਲਾ, ਕੋਈ ਚੱਕਰ ਨਹੀਂ।
ਆਹ, ਕਿਹਾ ਮੈਂ ਸਬਜ਼ੀ ਬਣਾਓ ਕੋਈ। ਚਲ।
ਚਲੋ ਭਾਈ, ਜਿਹੜਾ ਕੋਈ ਹੋਣਾ ਤਾਂ ਉਹਦਾ ਹੋ ਕੇ ਖੜਦਾ।
ਨਾ, ਨਾ, ਠੀਕ ਹੈ।
ਬਚਾਅ ਹੋ ਗਿਆ ਵੈਸੇ।
ਬਚਾਅ ਬਾਈ।
ਵੀਰੇ।
ਸਤਿ ਸ਼੍ਰੀ ਅਕਾਲ ਜੀ। ਮਿਲੋ ਮਰੀਜ਼ ਬੰਦਾ 1 ਨੰਬਰ।
ਸਤਿ ਸ੍ਰੀ ਅਕਾਲ ਜੀ।
ਤੇ ਇੱਧਰ ਮੇਰਾ 2 ਨੂੰ।
ਇੱਧਰ ਮਰੀਜ਼ ਨੰਬਰ 2।
ਸਤਿ ਸ੍ਰੀ ਅਕਾਲ ਜੀ। ਰਾਤ Accident ਹੋ ਗਿਆ ਜੀ, ਬੰਦਾ ਠੋਕ ਗਿਆ ਗੱਡੀ ਵਾਲਾ। ਬਚਾਅ ਹੋ ਗਿਆ ਰੱਬ ਦੀ ਕਿਰਪਾ ਕਰ। ਉਰੇ ਫਰੈਕਚਰ ਆ ਥੋੜਾ ਜਿਹਾ, ਉਰੇ ਆ ਇੱਕ। ਦੇਖਦੇ ਆ ਹੁਣ। ਲੱਤਾਂ ਪਰ ਸੱਟ ਆ ਥੋੜੀ ਜੀ, ਹੱਥ ਪਰ ਆ, ਜ਼ਿਆਦਾ ਮੂੰਹ ਭਰੇ ਆ।
ਗੋਡੇ ਤੇ।
ਬੰਦੇ ਦੀ ਸਾਡੀ ਯਾਦਾਸ਼ਤ ਚਲੇ ਗਈ ਸੀ ਘੰਟੇ ਬਾਅਦ।
3 ਘੰਟੇ।
ਹਾਂ
3 ਘੰਟੇ ਦਾ ਨਹੀਂ ਪਤਾ।
3 ਘੰਟੇ ਦਾ ਨਹੀਂ ਪਤਾ ਕਿਆ ਹੋਇਆ।
ਹਾਂ, Accident ਵੀ ਨਹੀਂ ਪਤਾ।
ਹਾਂ, Accident ਦਾ ਵੀ ਨਹੀਂ ਪਤਾ।
ਉਹੀ ਉਹਦੇ ਕਰਕੇ ਹੋ ਗਿਆ ਨਾ, ਨਾ ਜ਼ਿਆਦਾ ਪਤਾ ਵੀਰੇ।
ਉਹਦਾ ਨਹੀਂ ਪਤਾ 3 ਘੰਟੇ ਦਾ।
ਉਹੀ।
ਉਹ ਐਂ ਤਾਂ ਫਿਰ ਸੱਟ ਵੱਜਦੀ ਪਤਾ ਹੁੰਦਾ ਹੀ ਹੈ, ਜੇ ਸੱਟ ਵੱਜਦੀ ਹੈ ਨਾ ਫਿਰ ਐਂ ਤਾਂ ਹੁੰਦਾ ਹੀ ਹੈ।
ਹਾਂਜੀ। ਉਹ ਤਾਂ ਹੋਣਾ ਹੀ ਆਏ ਤਾਂ।
ਟਰੇਲਾ ਕਿੱਥੇ ਖੋਲਿਆ?
ਬੜੇ ਚ
ਮਾੜੇ ਨੇ।
ਆਹ ਮੰਗਦਾ ਉਹਨੂੰ ਕਹਿ ਆ ਕੇ ਲਿਆਉਣੇ ਚੱਕ ਕੇ।
ਮਾੜੇ ਜਿਹੇ ਫੋਟੋ ਤੇ।
ਕੌਣ
ਰਾਤ ਦੇ 7 ਵਜੇ ਹੋਇਆ ਉੱਥੇ ਜਾ ਕੇ ਮਲਕੀਤ ਸਿੰਘ ਤੇ ਟਰਾਲੀ ਲੱਦ ਦੇ ਤੇ
6:45 ਦੀ ਗੱਲ ਆ।
ਹੂੰ।
7:50 ਪਰ ਤੁਰੇ ਅਸੀਂ ਉੱਥੇ ਤੇ 45 46 ਪਰ 50 ਪਰ ਆ ਕੇ ਇੱਥੇ Accident ਹੋਇਆ ਮੇਰਾ।
6:50 ਪਰ।
ਹਾਂ, 6:50 ਪਰ।
ਮਲਕੀਤ ਸਿੰਘ ਹੈ ਮੇਰੇ।
ਮਲਕੀਤ ਸਿੰਘ ਦਾ ਮੋਟਰਸਾਈਕਲ ਮੂਹਰੇ ਦਾ, ਮੇਰੀ ਸਕੂਟਰੀ ਉਹਦੇ ਨਾਲ ਤੀ ਪਿੱਛੇ ਥੋੜੀ ਜੀ। ਮਲਕੀਤ ਸਿੰਘ ਉਹ ਦਾਦਾ ਬਾਈ ਕਹਿੰਦਾ ਵੀ ਤੇਰੇ ਚੋਂ ਨਾ ਮੋਟਰਸਾਈਕਲ ਪਿੱਛੇ ਤੇ ਮਾਰਿਆ ਗੱਡੀ, ਕਹਿੰਦਾ ਤੇਰੀ ਸਕੂਟਰੀ ਮੇਰੇ ਕਾ ਮਾਰੀ ਚੱਕ ਕੇ ਉਰੇ ਨੂੰ ਭੱਜ ਲਈ।
ਭਾਬੀ ਮੱਖੀ ਉਡਾ, ਮੱਖੀ ਉਡਾਓ।
ਉਹ ਵੀ ਗਿਰ ਗਿਆ,
ਉਹ ਸਿੱਧਾ ਲੰਘ ਗਿਆ, ਉਹਨੂੰ ਇੱਧਰ ਉਹ ਮਿਲ ਗਿਆ ਖਾਲੀ ਜੱਗੀ ਮਾਟਰ ਦੇ ਉੱਥੇ ਉਹ ਰਸਤਾ, ਉਹ ਪਰਾਂ ਨੂੰ ਲੰਘ ਗਿਆ।
ਪਰਾਂ ਨੂੰ ਉਤਰ ਗਿਆ।
ਮੈਂ ਪੱਕੀ ਬਗਰ ਗਿਆ, ਸਕੂਟਰੀ ਅੱਗੇ ਲੰਘ ਗਈ,
ਗਿਰਿਆ ਉਹ ਵੀ।
ਪਤਾ ਨਾਲੇ ਸਕੂਟਰੀ ਕਰਕੇ ਲੱਤਾਂ ਵੱਜ ਗਈਆਂ ਤੇਰੀਆਂ।
ਸਕੂਟਰੀ ਕਰਕੇ ਲੱਤਾਂ ਵਿੱਚ ਨੂੰ ਲੰਘ ਗਈ ਆ।
ਹਾਂ, ਨਹੀਂ ਤਾਂ ਲੱਤਾਂ ਲੁੱਤਾਂ ਵੱਜਣੀ ਸੀ।
ਉਹੀ ਤਾਂ ਚੱਕਰ, ਇੱਕ ਮਰੀਜ਼ ਪਹਿਲਾਂ ਪਿਆ ਤਾ ਸਾਡਾ,
ਹੂੰ।
ਹਾਂ, ਜਾਣੀ ਕਿ ਆਹ ਤਾਂ
ਇੱਕ ਮਰੀਜ਼ ਹੋਰ ਪਾਤਾ,
ਹਾਂ।
ਸਾਰਾ ਇੱਕ ਤਾਂ ਹੋ ਗਿਆ ਛਿੱਲ ਆ ਮੱਥਾ ਜਿਹਾ ਤਾਂ
ਹੂੰ।
ਸਾਰਾ ਕੁਝ ਲਿਆ ਪਿਆ ਸੀ ਇੱਥੇ ਤੱਕ।
ਮੱਖੀ ਉਡਾ ਦੋ, ਮੱਖੀ ਬੈਠਦੀ।
ਉਹ ਵੀ ਸੁੱਜਿਆ ਵਾ ਤਾਂ ਮੂੰਹ ਤੇਰਾ।
ਅੱਖ ਠੀਕ ਆ ਹੁਣ?
ਹਾਂ, ਘਟ ਗਿਆ,
ਹਾਂ, ਹੁਣ ਤਾਂ ਘੱਟ ਆ।
ਰਾਤ ਤਾਂ ਪੂਰੀ ਕਾਲੀ ਹੋ ਗਈ।
ਹੂੰ।
ਹੌਲੀ ਹੌਲੀ ਹਟਿਆ।
ਹਾਂ, ਰਾਤ ਤਾਂ ਪੂਰੀ ਕਾਲੀ ਸੀ।
ਕਾਲੀ ਵੀ ਤੀ ਪਹਿਲਾਂ ਹੈ। ਹਾਂ
ਸਵੇਰੇ ਸਵੇਰੇ ਐ ਖੁੱਲਦੀ ਹੋਣੀ ਸੀ, ਮੈਂ ਪਤਾ ਨਹੀਂ ਕਿਆ ਹੋ ਗਿਆ ਵੀ ਖੁੱਲਦੀ ਹੋਣੀ ਹੈਗੀ ਜਮਾਂ ਹੀ ਹੁਣ। ਫਿਰ ਧੋਤੀ ਅੱਖ ਮੈਂ ਉੱਠ ਕੇ ਮੜੀ ਜੀ, ਫਿਰ ਧੋਣੇ ਦੇ ਬਾਅਦ ਥੋੜਾ ਜਿਹਾ ਫਰਕ ਪਿਆ।
ਹਾਂ, ਜਦ ਲੈ ਕੇ ਗਏ ਜਦ ਹੈ ਨਹੀਂ ਤਾਂ ਸੋਚਿਆ, ਜਦ ਹੌਲੀ ਹੌਲੀ ਵਧਣ ਲੱਗਿਆ।
ਜਦ ਘਟ ਗਿਆ ਤਾਂ ਆਪਾਂ ਵੀਰੇ।
ਜਦ ਲੈ ਕੇ ਗਏ ਆ ਤੈਨੂੰ, ਜਦ ਘੱਟਦਾ ਜਮਾਂ ਹੀ, ਉੱਥੇ ਜਾ ਕੇ ਹੌਲੀ ਹੌਲੀ ਬੰਦ ਹੋਣ ਲੱਗ ਗਈ, ਫਿਰ ਅੱਖ ਨੀਲੀ ਹੋ ਗਈ ਤੀ, ਹੌਲੀ ਹੌਲੀ ਵਧਿਆ।
ਉਹ ਫਿਰ ਲੈ ਜਾਂਦੀ ਹੈ।
ਮੇਰੇ ਤਾਂ ਅੱਖਾਂ ਐਂ ਲੱਗਦੀ ਜਿੱਕਣਾ ਕਿਸੇ ਨੇ ਮੁੱਕਾ ਮਾਰਿਆ ਪਾਉਂਦਾ, ਕੁੱਟਿਆ ਪਾਉਂਦਾ।
ਸਿਟੀ ਸਕੈਨ ਕਰਿਆ ਫਿਰ ਉਹਨੇ, ਜਦ ਤੇਰੇ ਵਧੀ ਅੱਖ ਜੀ ਆ ਸਿਟੀ ਸਕੈਨ ਚ ਫਿਰ ਮਾਈਨਰ ਜੇ ਫਰੈਕਚਰ ਆਏ ਵੇ ਆ ਸਿਟੀ ਸਕੈਨ ਚ ਵੀ।
ਮੇਰੇ ਯਾਦ ਹੀ ਨਹੀਂ ਹੈਗਾ,
ਹੂੰ।
ਮੇਰੇ ਕੋਲ ਨਹੀਂ ਯਾਦ। ਹੁਣ ਮੈਂ ਆਪਣੇ ਆਪ ਤੁਰ ਕੇ ਦੇ ਲਾ ਗੇਟ ਖੋਲਿਆ। ਆਹ
ਆਹ ਬੀਟ ਕੈਮਰੇ 'ਚ ਦੇਖਿਆ
ਅਸੀਂ ਕੈਮਰੇ 'ਚ ਦੇਖਿਆ।
ਕੈਮਰੇ 'ਚ ਦੇਖਿਆ, ਮੈਂ ਕਿਹਾ ਵੀ ਮੈਂ ਗੇਟ ਖੋਲਿਆ, ਦੇਖ ਲੈ ਅੰਦਰ ਗਿਆ ਮੈਂ, ਪਰ ਮੇਰੇ ਯਾਦ ਨਹੀਂ ਵੀ ਮੈਂ ਗੇਟ ਖੋਲਿਆ।
ਗੇਟ। ਹਾਂ,
ਮੇਰੇ ਕੁਛ ਨਹੀਂ ਯਾਦ, ਮੇਰੇ ਐਂ ਨਹੀਂ ਯਾਦ ਵੀ ਮੈਂ ਡਾਕਟਰ ਦੇ ਮੇਰੇ ਟੀਕਾ ਲਾਇਆ, ਕੁਛ ਨਹੀਂ ਯਾਦ।
ਪੁੱਛਿਆ ਇਹਨੂੰ ਅੰਦਰ ਕਿਆ ਹੋਇਆ, ਮੇਰੇ ਤੇ ਯਾਦ ਹੀ ਨਹੀਂ। ਕਿੱਥੇ ਤੇ ਆਇਆ ਤੂੰ, ਮੇਰੇ ਯਾਦ ਨਹੀਂ।
ਉਹੀ ਅਸੀਂ ਵੀ ਜਾਂਦੇ ਪੁੱਛਦੇ ਤੇ ਸਾਨੂੰ ਤਾਂ ਐਂ ਤਾਂ ਪਤਾ ਵੀ ਗਿਰਿਆ ਕਿਆ ਹੋਇਆ।
ਕਿੱਥੇ ਗਿਰਿਆ, ਮੈਨੂੰ ਪਤਾ ਹੀ ਨਹੀਂ ਹੈ।
ਉਹੀ ਆਏਂ ਨਹੀਂ ਤਾਂ ਪਤਾ ਵੀ ਗਿਰਿਆ ਕਿਆ ਹੋਇਆ।
ਕੋਈ ਪਤਾ ਹੀ ਨਹੀਂ ਤਾਂ।
ਬਾਅਦ ਚ ਫਿਰ ਉਹਨੇ ਹਰਸ਼ਵੀਰਾਂ ਨੇ ਫੋਨ ਕਰਿਆ ਬਈ ਉਹਦੇ ਨਾਲ ਦਾ ਇਹ, ਤਾਂ ਸਾਨੂੰ ਪਤਾ ਲੱਗਿਆ
ਜਦ ਤੂੰ ਫਿਰ ਜਦੋਂ ਡਾਕਟਰ ਕੋਲ ਜਾ ਕੇ ਆਇਆ ਤਾਂ ਪਤਾ ਲੱਗਿਆ ਵੀ ਇਹ ਤਾਂ ਗਿਰਿਆ। ਨਹੀਂ ਪਹਿਲਾਂ ਤਾਂ ਐਂ ਮੈਨੂੰ ਤਾਂ ਪਤਾ ਵੀ ਕਿਆ ਹੋਇਆ ਕਿਆ ਨਹੀਂ ਹੋਇਆ।
ਇਹੀ ਹੈ ਤਾਂ ਹੀ।
ਚੱਲ ਹੁਣ ਦੋ ਮੰਜੇ ਪੱਕੇ ਧੁੱਪਾਂ 'ਚ ਡਏ ਰਹੇ ਕਰਨੇ ਮਰੀਜ਼ਾਂ ਦੇ 10 ਦਿਨ।
ਹਾਂ।
ਚੱਲ ਤੁਸੀਂ ਤਾਂ ਛੇਤੀ ਓ ਠੀਕ ਹੋ ਜਾਣਾ।
ਹਜੇ ਬਾਪੂ ਦੀ ਅੱਜ ਲੱਤ ਦਿਖਾਉਣ ਜਾਣਾ ਤਾਂ।
ਦਿਖਾ ਲਵਾਂਗੇ।
ਅੱਜ ਜਾੜ ਪਟਾਉਣ ਜਾਣਾ ਤਾਂ ਇੱਕ।
ਹਾਂ।
ਜਾੜ ਤਾਂ ਤੇਰੀ ਹਟਾਤੀ।
ਜਾੜ ਹੁਣ ਕਿੱਥੇ ਦੁਖਦੀ, ਇੰਨੇ ਟੀਕੇ ਲਾਤੇ ਉਹਨਾਂ ਨੇ ਦਰਦ ਦੇ।
ਟੀਕੇ ਗਿਆ, ਆਹ ਚੀਜ਼ ਵੱਜੀ ਤੇਰੀ ਜਾੜ। ਜਾੜ ਦਾ।
ਆਈ ਜਾੜ ਵਾਲੀ ਇੱਥੇ ਹੀ ਜਾੜ ਆਹ।
ਹਾਂ।
ਫਿਰ ਦਵਾਈ ਵੀ ਅੱਜ ਲੈ ਆ?
ਅੱਜ ਦਵਾਈ ਲਿਆਇਆ।
ਕਿਹਦੇ ਲੈ ਆ ਫਿਰ?
ਸਰਜੀਤ।
ਅੱਛਾ, ਉਹਨੇ ਦਵਾਈ ਦੇ ਦਿੱਤੀ ਨਾ?
10 ਦਿਨ ਦੀ।
ਉਹ ਕਹਿੰਦਾ ਦਵਾਈ ਨਾਲ ਹੋ ਜਾਣਾ ਠੀਕ।
ਉਹ ਕਹਿੰਦਾ ਦਵਾਈ ਨਾਲ ਹੀ ਠੀਕ ਹੋ ਜਾਣਾ ਵੀ ਇਹਦਾ ਕੋਈ ਚੱਕਰ ਨਹੀਂ, ਇੰਨੇ ਫਰੈਕਚਰ ਦਾ ਇਹ ਕਿਹੜੇ ਵਜਨ ਹੋਣਾ ਇਹਨਾਂ ਪਰ।
ਨਾਲੇ ਮਾੜੀ ਮੋਟੀ ਸਵੈਲਿੰਗ ਜੀ ਹੈ ਤਾਂ।
ਉਹ ਕਹਿੰਦਾ ਵੀ ਇਹਦਾ ਆਪੇ ਠੀਕ ਹੋ ਜੇ ਕਰਦਾ, ਇੰਨਾ ਕੁ ਸਰੀਰ ਰਿਕਵਰੀ ਕਰ ਜੇ ਕਰਦਾ।
ਪਤਾ ਉਹਨਾਂ ਨੂੰ।
ਸਭ ਕੁ ਪਤਾ ਡਾਕਟਰਾਂ ਨੂੰ ਯਾਰ। ਜਾਂ ਬਾਪੂ ਨੇ ਸਾਡੇ ਨੇ ਕੱਲ੍ਹ ਨੂੰ ਤੁਰਨ ਲੱਗ ਜਾਣਾ ਕਹਿੰਦਾ ਇਹ।
ਬਾਪੂ ਤਾਂ ਫਿਰ ਹੁਣ ਕਿਤੇ ਕੱਖ ਵਢਾਉਣੇ ਆ ਤਾਂ।
ਠੀਕ ਹੈ ਬਸ।
ਨਾ ਬਾਬਾ ਜੀ ਕਹਿੰਦੇ ਤੇ ਕੱਲ ਦੀ ਵੀਡੀਓ 'ਚ ਕਿਹਾ ਮੇਰੇ ਨਾਲ ਕੱਖ ਵਢਾਉਣ ਜਾਇਆ ਕਰਨਾ ਬਾਬਾ ਜੀ ਨੇ।
ਆਹੋ, ਫਿਰ ਰਾਤ ਨੂੰ ਠੀਕ ਹੈ ਹੁਣ।
ਉਹ ਠੀਕ ਆ, ਪਿਆ ਠੀਕ ਆ, ਜਾਂ ਤੁਰਦਾ ਨਾ ਫੇਰ ਥੋੜਾ ਜਿਹਾ ਸਿਰ ਘੁੰਮਦਾ।
ਆਹੋ, ਹਲੇ ਸਿੱਧੇ ਹੀ ਰੱਖ ਸਿਰ ਜਿਹਾ।
ਚੱਕਰ ਜਿਹਾ
ਨਾਲੇ ਇੱਧਰਲੀ ਸਾਈਡ ਨੂੰ ਨਾ ਪਈ ਹਲੇ।
ਹੈਂ?
ਫਿਰ ਵੀ
ਨਾ ਇਹਨੂੰ ਨਹੀਂ ਪੈਂਦਾ, ਨਾ ਇਹਨੂੰ ਪੈਂਦਾ।
ਚੱਕਰ ਆਉਂਦਾ, ਚੱਕਰ।
ਉਹ ਖੂਨ ਆਹ ਚੀਜ਼ ਭਾਰੀ ਹੋਈ ਵੀ ਆ।
ਹਾਂ।
ਉਹਦੇ ਕਰਕੇ ਆਉਂਦਾ।
ਆਹ ਨਾ ਉਰੇ, ਆਹ ਇੱਕ ਆਹ।
ਉਹ ਭਾਰਾ ਹੋਇਆ ਵਾ ਇੱਕ ਸਾਈਡ।
ਇਹਨੇ ਸਿਰ ਭਾਰਾ ਕਰਿਆ ਪਿਆ ਸਾਰਾ ਹੀ। ਜਿਕਣਾ ਜਾੜ ਸਾਰਾ ਸਿਰ ਦੁਖਣ ਲਾ ਦਿੰਦੀ ਹੈ ਨਾ, ਉਕਣਾ ਇਹ ਚੀਜ਼ 'ਤੇ ਸੱਟ ਵੱਜੀ ਦੋ ਜਗ੍ਹਾ ਮੇਰੇ, ਇਹਨੇ ਮੇਰਾ ਸਾਰਾ ਸਿਰ ਭਾਰੀ ਕਰਿਆ ਪਿਆ।
ਉਹ ਆਹ ਚੀਜ਼ ਸੁੱਜ ਗਈ ਨਾ ਅੰਦਰ। ਹਾਂ। ਯਾਨੀ ਕਿ ਮਿੰਟਾਂ ਜਿਹੇ ਚ ਵਾਧਾ ਵੱਧ ਗਿਆ ਰਾਤ ਦੇ ਰਾਤ, ਦੇਖ ਲੈ ਨਾ।
ਤੇ ਵੀਡੀਓ ਬਣਾਉਂਦੇ ਚੰਗੀ ਭਲੀ ਟਰੈਕਟਰ ਦੀ ਫਸੇ ਵੇ ਦੀ, ਅਸੀਂ ਦੁਬਾਰਾ ਟੋਚਨ ਲੈਣ ਆਏ ਤੇ।
ਜਦ ਕਿ ਹੈ ਨਾ ਇਹਨੇ ਆ ਬਾਪੂ ਤੇ ਸੱਟ ਕਿੱਥੇ ਮਰਾ ਲਈ, ਫੇਰ ਸਾਨੂੰ ਸ਼ੱਕ ਪਿਆ, ਮੈਂ ਵੀ ਇਹ ਤਾਂ ਹੋਰ ਕਿਤੇ ਬੋਲੀ ਜਾਂਦਾ। ਤਾਂ ਫਿਰ ਜਦ ਜਗਦੀਪ ਨੂੰ ਕਿਹਾ ਗੱਡੀ ਲਿਆ ਤੈਨੂੰ, ਜਦ ਕਿਹਾ ਵੀ ਹਾਂ ਗੱਡੀ ਲਿਆਓ।
ਮੈਂ ਮੰਡ ਵਾਲੇ ਲੈਣ ਚਲੇ ਗਿਆ।
ਤੂੰ ਤਾਂ ਮੰਡ ਵਾਲੇ।
ਉਹ ਜਿੰਦਾ ਲਾ ਕੇ ਲੰਘ ਗਏ ਇਹਦੇ ਟੀਕੇ ਟੂਕੇ ਲਾ ਕੇ।
ਹਾਂ।
ਤੇ ਮੈਨੂੰ ਉਹ ਵੀ ਨਹੀਂ ਮਿਲਿਆ।
ਬਸ। ਚਲੋ ਠੀਕ ਹੋ ਗਿਆ, ਵਧੀਆ।
ਬਚਾਅ ਹੋ ਗਿਆ।
ਬਚਾਅ ਹੋ ਗਿਆ।
ਲੱਤਾਂ ਬਾਹਾਂ ਦਾ ਜ਼ਿਆਦਾ ਔਖਾ ਹੋ ਜਾਂਦਾ ਸਿਆਲ ਚ।
ਬਸ ਸਿਰ ਦਾ ਹੀ ਜ਼ਿਆਦਾ ਔਖਾ, ਲੱਤ ਬਾਂਹ ਤਾਂ ਜੁੜਦੀ ਜਾਂਦੀ ਆ।
ਜੁੜ ਵੀ ਆ ਤਾਂ ਤੇਰਾ ਹੋ ਜਾਣਾ ਠੀਕ।
ਸਿਰ 'ਚ ਤਾਂ ਬਹੁਤੀ ਸੱਟ ਵੱਜੀ, ਇਹੀ ਜ਼ਿਆਦਾ ਹੁੰਦਾ।
ਨਹੀਂ, ਊਂ ਲੱਤਾਂ ਬਾਹਾਂ ਦਾ ਵੀ ਬਹੁਤ ਔਖਾ ਹੋ
ਇਹ ਹੈ ਤਾਂ ਔਖਾ, ਚਲੋ ਲੱਤ ਬਾਂਹ ਐ ਤਾਂ ਸਾਲੀ ਜੁੜ ਤਾਂ ਜਾਂਦੀ ਆ, ਸਿਰ ਦੀ ਸੱਟ ਦਾ ਔਖਾ ਹੋ ਜਾਂਦਾ।
ਨਾ, ਮੈਂ ਹੀ ਲਾ ਕੇ ਆਇਆ, ਉੱਥੇ ਰੱਖੀ ਤੀ ਚਾਬੀ ਤੇ ਚੱਕ ਲਈ।
ਉਹ ਤਾਂ ਚੱਕ ਲਈ ਤੀ ਜੀ।
ਨਹੀਂ ਹੈਗਾ ਕਿ ਧੁੱਪ ਨੂੰ ਚੱਕ
ਪੇਟੀ ਹੋਣੀ, ਦੇਖ ਲਾ, ਦੇਖ ਕੇ ਦੇਖ ਤਾਂ ਆ ਗਿਆ, ਉਹਨੂੰ ਦੇ ਦੇ ਯਾਰ।
ਦੁਬਾਰਾ ਲਿਆਉਂਦਾ ਚਾਰ।
ਹਾਂ, ਹਾਂ।
ਪਹਿਲਾਂ ਚਾਰ ਚਾਬੀਆਂ ਸੀ, ਹੁਣ ਦੋ ਰਹਿ ਗਈਆਂ।
ਰਸਤੇ ਵਿੱਚ ਹੀ ਆ।
ਕਿੰਨਾ ਹੋਇਆ ਤਾ ਜੀ ਗੰਨਾ ਫਿਰ?
ਉਹ ਗੰਨਾ ਬਸ ਹਿਸਾਬ ਜਿਹਾ ਹੀ ਹੁੰਦਾ ਹੁੰਦਾ, ਭਈਆਂ ਦੇ ਇਹੋ ਜਿਹੇ ਆ।
ਚਲੋ।
ਭਈਆਂ ਦੀ ਚੌੜ ਕਰਨੀ ਆ ਤਾਂ ਹੌਲੀ ਹੌਲੀ ਭਰੀ ਪਾ ਦੇਣੀ।
ਬਸ, ਬਸ।
ਇਹ ਤਾਂ ਸਾਲਾ ਬਹੁਤ ਹਰਾਮੀ ਆ। ਜਦ ਇਹਨਾਂ ਨੇ ਨਾ ਉਹ
ਤੇਰੇ ਵੀ ਲੱਦ ਗਏ ਨਾ, ਹਰਸ਼ਵੀਰ ਦੇ ਵੀ ਲੱਦ ਤੀ ਕੱਲ, ਵੀਰ ਦੀ ਵੀ ਲੱਦ ਤੀ।
ਮੇਰੇ ਵੀ ਲੱਦ ਗਈ ਪਰਸੋਂ।
ਤੇਰੇ ਪਰਸੋਂ ਲੱਦੀ।
ਚਲ, ਘੱਟ ਵੱਧ।
ਹਲੇ ਕਿੱਥੇ ਆਇਆ?
ਚਲੋ।
ਚੱਲ ਜ਼ਿਆਦਾ ਕੋਈ ਜੱਸ ਸਹੀ।
ਗੰਨਾ ਨਾ ਪਿਛਲੀ ਵਾਰੀ ਪੂਰਾ ਹੋਇਆ, ਨਾ ਐਤਕੀ ਪੂਰਾ ਹੋਇਆ। ਨਾਲੇ ਭਰੀਆਂ ਆਪਣੇ ਹਿਸਾਬ ਚ 35 ਕਿਲੋ ਦੀ ਪਾ ਦਿੰਦੇ ਆ, 30 ਦੀ ਪੂਰੀਆਂ ਕਰ ਦਿੰਦੇ ਆ।
ਉਹੀ ਆ।
ਜਿਹੜੇ ਬੰਦੇ ਹੌਲੀ ਘੜਦੇ ਆ, ਉਹ ਸਾਲੇ ਛੋਟੀਆਂ ਪਾ ਦਿੰਦੇ ਫਿਰ। ਆਹ ਕੰਮ ਕਰਦੇ ਆ।
ਉਧਰ ਮੈਨੂੰ ਦੇ ਲਾ ਪੁੱਛ।
ਜਿਹੜੇ ਭਾਰੀ ਪਾਉਂਦੇ ਆ।
ਮੈਂ ਜ਼ੋਰ ਲਾ ਹਟਿਆ, ਮੈਂ ਕਿਹਾ 10 ਭਰੀਆਂ ਹੋਰ ਪਾ ਦਿਓ ਮੇਰੀਆਂ, ਗੰਨਾ 110 ਹੋ ਜਾਣਾ। ਕਹਿੰਦੇ ਨਹੀਂ ਜੀ। ਮੈਂ ਕਿਹਾ ਤੁਹਾਡਾ 107-8 ਕੁਇੰਟਲ ਗੰਨਾ ਉਨਾ ਹੀ ਹੋਇਆ। 20 ਮੈਂ ਇਹਦੀ ਭਰੀਆਂ ਜੋਖੀਆਂ ਵੀ ਆ ਮੈਂ।
ਜਿਹੜੇ ਪਿੱਛੇ ਰਹਿ ਜਾਂਦੇ, ਉਹ ਛੋਟੀਆਂ ਭਰੀਆਂ ਪਾਉਣ ਲੱਗ ਜਾਂਦੇ।
ਘੱਟੋ ਘੱਟ 17-18 ਭਰੀਆਂ ਹੋਰ ਪੈ ਜਾਣੀਆਂ।
ਇਹਨਾਂ ਨੂੰ ਕਾਹਲੀ ਹੁੰਦੀ ਆ।
ਮੈਂ ਜਦ ਕੱਲ ਲੱਦਦੇ ਤੇ ਪਰਸੋਂ, ਪਰਸੋਂ ਲੱਦਦੇ ਤੇ ਮੈਂ ਜਦੇ ਗਿਆ, ਮੈਂ ਕਿਹਾ ਭਰੀਆਂ ਘੱਟ ਆ ਤੁਹਾਡੀਆਂ।
ਕਿਹਾ ਵੀ ਮੈਂ ਕਿਹਾ ਘੱਟ ਆ, ਪੁੱਛ ਲੈ ਇਹਨੂੰ।
ਤੂੰ ਕਹਿੰਦਾ ਮੈਂ ਗਿਣ ਲਈਆਂ।
ਅਸੀਂ ਗਿਣੀਆਂ ਨਹੀਂ ਨਾ, ਉਹ ਕਹਿੰਦੇ
ਗਿਣੇ ਦੇ ਬਿਨਾਂ ਹੀ ਕਹੇ ਤਾਂ ਉਹਨਾਂ ਨੇ ਵੀ ਘੱਟ ਆ ਤੁਹਾਡਾ ਗੰਨਾ।
ਉਹ ਕਹਿੰਦੇ ਭਰੀ 160 ਆ, ਅਸੀਂ ਕਿਹਾ ਚੱਲ ਫੇਰ
ਫੇਰ ਮਹਾ ਪੂਰਾ ਹੋ ਜਾਣਾ। ਚੱਲ।
ਗਿਣੀ ਦਾ ਨਹੀਂ ਨਾ ਪਤਾ ਹੈਗਾ, ਇਹਨੇ ਗਿਣੀ ਨਹੀਂ ਨਾ।
ਉਹ ਵੀ ਬਥੇਰਾ ਪਵਾਇਆ ਵਿੱਚ, ਦੇਖਦਾ ਬਾਹਰ ਦਾ ਵਿੱਚ। ਹੈਂ, ਦੱਸ।
ਤੇ ਮੇਰੇ ਕੋਲ ਲੜ ਪਿਆ।
ਬਾਹਰ, ਬਾਹਰ, ਉਹ ਇੰਨੇ ਕੁ ਲੱਗੇ ਹੁੰਦਾ ਬਾਹਰ।
ਕਹਿੰਦੇ ਵਿੱਚ ਵਾੜ ਦੇ, ਸਾਲਾ ਗਿੱਲਾ ਖੇਤ ਪਿਆ, ਕਿਆ ਕਰਿਆ ਭਈਆਂ ਨੂੰ? ਇਹਨਾਂ ਪਰ ਛੱਤਰ ਘੁੰਮਣੇ ਵਾਲਾ ਉਹ ਗੱਲ।
ਉਹ ਤਾਂ ਹੀ ਫਸ ਗਿਆ ਤਾ, ਗਿੱਲੇ ਕਰਕੇ ਉਹ।
ਪੱਛਮ।
ਹਵਾ ਚੱਲ ਪਈ।
ਦੱਖਣ ਚੱਲਦਾ ਤਾਂ ਅੱਜ ਪੱਛਮ ਚੱਲ ਪਈ, ਪੱਛਮ।
ਠੰਡੀ ਆ।
ਫਿਰ ਅੱਜ ਤਾਂ ਐਨ ਧੁੱਪਾਂ ਪੂਰੀ ਲੱਗੀ।
ਪੱਛਮ ਅੱਜ।
ਅੱਜ ਤਾਂ ਧੁੱਪਾਂ ਪੂਰੀ ਤੀ।
ਪੂਰੀ ਐਨ ਚੜ੍ਹਦੀ।
ਇਹ ਤਾਂ ਨਹੀਂ ਪਿਆ।
ਨਾ, ਬੱਦਲ ਤਾਂ ਬਹੁਤ ਤਾ। ਅੱਜ ਮੀਂਹ ਦੱਸਿਆ ਹੋਇਆ ਵੀ ਤਾ।
ਭੀੜ ਪੂਰੀ ਤੀ।
ਹੈਂ?
ਫਤਿਹਗੜ੍ਹ ਸਾਹਿਬ ਭੀੜ ਪੂਰੀ ਤੀ ਅੱਜ।
ਦੇਖ ਲੈ ਕਿੰਨੇ ਦਿਨ ਹੋ ਗਏ, ਲੋਹੜੀ ਤੱਕ ਇੱਕ ਨੇ ਰਹਿਣਾ।
ਬਹੁਤ ਭੀੜ ਤੀ ਬਈ।
ਤੁਸੀਂ ਕਾਹਦੇ ਤੇ ਗਏ ਤੇ ਜੀ?
ਮੋਟਰਸਾਈਕਲ ਪਰ ਗਿਆ ਤਾ।
ਉਹ ਤਾਂ ਰਹਿੰਦੇ ਹੀ ਆ।
ਹੁਣ ਤਾਂ ਹੋਰ ਚੜ ਗਿਆ।
ਬੈਠਿਆ ਤਾਂ ਮੈਨੂੰ।
ਉਹ ਤਾਂ ਰਹਿੰਦੇ
ਆਇਆ ਕਰਦੇ ਆ ਬਾਅਦ ਵਿੱਚ, ਵਿਹਲ ਜੇ ਵਿੱਚ।
ਭੀੜ ਵਿੱਚ ਤਾਂ ਅਸੀਂ ਹੋ ਜਾਂਦੇ।
ਭੀੜ ਵਿੱਚ ਤਾਂ ਤੁਸੀਂ ਹੋ ਜਾਂਦੇ।
ਮੈਂ ਦੇਖ ਲਓ, ਗਏ ਹੋਏ ਭੀੜ ਚ।
ਭੀੜ ਚ ਗਏ ਵੇ ਦਾ ਨਾਮ ਹੈ।
ਭੀੜ ਚ।
ਆਇਆ ਬਾਅਦ ਵਿੱਚ ਆਰਾਮ ਨਾਲ ਮੱਥਾ ਟੇਕ ਹੋ ਜਾਂਦਾ, ਹੋਰ ਗੱਲ।
ਉਹੀ ਆ।
ਹੈਂ?
ਮੈਂ ਲੱਗਦੀ ਠੰਡ।
ਹਜੇ ਸੂਰਜ ਆ।
ਹਜੇ ਸੂਰਜ ਆ।
10 ਮਿੰਟ ਤੱਕ ਸੂਰਜ ਗਾਇਬ ਹੋ ਗਏ ਨੇ, ਠੰਡ ਲੱਗਣ ਲੱਗ ਜਾਣੀ।
ਪੱਛਮ ਚੱਲਦੀ ਆ।
ਹਲੇ ਹਵਾ ਚੱਲਦੀ ਨਾ।
ਹਵਾ ਇੱਧਰ ਨਹੀਂ ਲੱਗਦੀ ਤਰਨ ਵੀਰ, ਜੇ ਉਹ ਉੱਥੇ ਚਲੇ ਜਾ ਨਾ ਤੂੰ, ਇੰਨੀ ਹਵਾ ਉੱਥੇ। ਹਲੇ ਬਾਅਦ ਚ ਯਾਦ ਆਉਂਦਾ ਆ, ਹੁਣ ਇਹ ਜੇ ਬਾਅਦ ਚੱਕਦਾ ਆ, ਉਰੇ ਦਾ ਫੀਲਿੰਗ ਹੁੰਦਾ ਵੀ ਉਰੇ ਵੱਜਿਆ ਹੋਊਗਾ।
ਆ ਵੱਜਿਆ ਮੋਢਾ ਲਾ ਗਿਆ।
ਹਾਂ ਹਾਂ।
ਆਹੀ ਵੀ ਰਗੜਾਂ ਨਹੀਂ ਹੈਗੀਆਂ। ਕੱਲ ਗੁੱਜੇ ਤੇ ਟੀਕੇ ਲੱਗਣੇ ਕਰਕੇ ਪਤਾ ਨਹੀਂ ਲੱਗਿਆ।
ਉਹੀ ਤਾਂ ਹੀ ਦਰਦ ਵਾਲੀ ਗੋਲੀ ਦਿੱਤੀ ਵੀ ਆ।
ਦਰਦ ਵਾਲੀਆਂ ਦੀਆਂ ਹੁਣ ਪਤਾ ਲੱਗਦਾ, ਇਹ ਕਹਿੰਦਾ ਇੱਕ ਉਰੇ ਪਤਾ ਲੱਗਦਾ।
ਅੱਜ ਦਿਖਣ ਲੱਗ ਗਿਆ, ਜੇ ਹੁਣ ਜਦੋਂ ਹੁਣ ਉਤਰ ਗਿਆ ਨਾ ਉਹ ਫੇਰ।
ਆਹੋ।
ਉਹ ਦਵਾਈ ਦਾ ਅਸਰ ਜਿਹਾ ਘਟ ਗਿਆ ਨਾ ਟੀਕੇ ਦਾ, ਤਾਂ ਫਿਰ ਹੁਣ ਪਤਾ ਲੱਗਣ ਲੱਗ ਗਿਆ।
ਇੱਕ ਤਾਂ ਉਰੀ ਲਵਾ ਲੈ ਗਿਆ ਪਹਿਲਾਂ ਦਰਦ ਦਾ, ਫਿਰ ਉੱਥੇ ਲਾਇਆ, ਉਹਦੇ ਕਰਕੇ ਤੇਰਾ ਖਾਸਾ ਅਸਰ ਰਿਹਾ।
ਇਹ ਵੀ ਤਾਂ ਤੱਕ ਬਾਹਰ ਘੁੰਮੀ ਜਾਂਦਾ, ਇਹ ਵੀ ਦੱਸ ਤੂੰ ਮਾੜਾ ਮੋਟਾ ਘਰ ਬੈਠ ਜੇ ਕਰ, ਸ਼ਾਮ ਨੂੰ ਤਾਂ ਬਹਿ ਜੇ ਕਰ ਘਰ।
ਜੇ ਤਾਂ ਟੁੱਟਣਾ ਉਹਦੇ ਘਰ ਬੈਠੇ ਵੀ ਟੁੱਟ ਜਾਣੀ।
ਅਸੀਂ ਨੀ ਸੌਂ ਵੀ ਲੰਨੇ ਜਾਏ, ਦਰਵਾਜ਼ਾ ਖੋਲਦਾ ਆ ਕੇ ਇੱਥੇ।
ਫਿਰੀ ਜਾਂਦੇ ਆ ਦੋਲੇ।
ਫਿਰੀ ਦਾ ਵੀ ਗੱਲ ਨਹੀਂ।
ਉੱਥੇ ਖੜੇ ਗੱਲਾਂ ਮਾਰਦੇ ਹੁੰਦੇ ਆ, ਹੋਰ ਕਿਆ।
ਨਹੀਂ।
ਡੈਰੀ ਕੋਲ।
ਕੁਦਰਤੀ ਹੁੰਦਾ ਜਦ।
ਇਹਦਾ ਜੇ ਚੀਜ਼ ਹੋਣੀ ਘਰ ਬੈਠੇ ਵੀ ਹੋ ਜਾਣੀ।
ਮੈਂ ਕੱਲ ਜਦ ਤਾਂ ਸ਼ਾਮ ਨੂੰ ਲੈ ਗਏ ਆ, ਬੋਲੇ ਨੇ ਗੱਗਾ ਆ ਗਿਆ, ਉਹ ਉੱਥੇ ਲੱਗ ਗਿਆ ਤਾਂ ਕਹਿੰਦਾ ਅਸੀਂ ਭਾਈ ਗੜੀ ਗਏ ਹਰਦਵੀਰ ਹੀ, ਕਹਿੰਦੇ ਜੇ ਅਸੀਂ 2 ਵਜੇ ਦੁੱਧ ਲੈ ਕੇ ਆਏ ਉੱਥੇ
ਆਹੋ, ਕਹਿੰਦੇ ਕੂਕਾਂ ਵੱਜਣ ਲੈ।
ਕਹਿੰਦਾ ਕੋਈ ਨਿਆਣਾ ਝੰਗਾੜਾ ਮਾਰੇ ਕੋਈ, ਕਹਿੰਦਾ ਸਾਡੀ ਤਾਂ ਕਹਿੰਦਾ ਸਾਡੀ ਤਾਂ ਮਿੱਟੀ ਨਿਕਲ ਗਈ ਪੈਰਾਂ ਦੀ।
ਡਰ ਕੇ ਉਹੀ। ਹਾਂ, ਬੜੀ ਸਭਾ ਨੂੰ ਜਦ ਦੁੱਧ ਲੈਣ ਗਏ ਗੜੀ ਤੇ ਰਾਤ ਨੂੰ ਡਰ ਕੇ ਲੈ।
2 ਵਜੇ।
ਨਾਲੇ ਚਾਰ ਪੰਜ ਜਣੇ।
ਜਣੇ ਕਹਿੰਦਾ ਕਹਿੰਦਾ ਜੀ ਇੱਕ ਅੱਧਾ ਹੁੰਦਾ ਫੁੜਕ ਕੇ ਤੇ ਅਸੀਂ ਕਹਿੰਦੇ ਇੰਨਾ ਡਰ ਕੂਕਾ ਮਾਰੇ ਕਦੇ ਨਿਆਣਿਆਂ ਵਾਂਗੂ ਰੋਣ ਲੱਗ ਜੇ ਕਰੇ।
ਉਹੀ ਕੋਈ ਮਖੌਲ ਕਰਦਾ।
ਕਹਿੰਦਾ ਮਖੌਲ ਨਹੀਂ ਕਰਦਾ, ਸੱਚੀ ਗੱਲ ਹੈ।
ਮਖੌਲ ਕਰਦਾ ਹੁਣ।
ਸਾਰੇ ਦੱਸਦੇ ਤੇ ਉਹ।
ਸਾਰੇ ਦੱਸਦੇ ਨੇ।
ਡਰੇ ਫਿਰਨ। ਮੈਂ ਕਿਹਾ ਸਾਲੇ ਗੱਗੇ ਨੂੰ ਸੁੱਟ ਦੇਣਾ ਤਾਂ ਮੂਹਰੇ ਤੁਸੀਂ ਡਰ
ਕਹਿੰਦਾ ਪੰਜ ਪੰਜੇ ਡਰ ਗਿਆ ਸੀ ਕਹਿੰਦਾ ਵੀ ਬਈ।
ਉਹਦੇ ਕੋਲ ਗੱਡੀ ਚ ਆਉਣੇ ਆ।
ਹਾਂ ਹਾਂ।
ਫਿਰ ਗੱਡੀ ਜਿਹਨਾਂ ਨੂੰ ਕਿਆ ਪਤਾ ਲੱਗਿਆ
ਫਿਰ ਜਿਹੜਾ ਉਹ ਸਤਵੀਰ ਦਾ ਮਾਮਾ ਦਾ, ਉਹ ਕਹਿੰਦਾ ਵੀ ਇਹ ਮੈਂ ਵੀ ਪਹਿਲੀ ਵਾਰੀ ਸੁਣੀ ਆ ਹੁਣ। ਫੇਰ
ਯਾਰ ਕਈ ਵਾਰੀ ਨਾ ਜਿਹੜੇ ਗਿੱਦੜ ਆ ਇੱਕ ਨਹੀਂ ਰਾਟ ਪਾਉਂਦੇ।
ਹਾਂ।
ਉਹ ਫਿਰ ਕਹਿੰਦਾ ਇੱਧਰ ਨੂੰ ਗਿਆ ਹੋਣਾ ਕਿਤੇ, ਇੱਧਰ ਨੂੰ ਮੈਂ ਤੀਵੀਂ ਜੀ ਜਾਂਦੀ, ਕਹਿੰਦਾ ਤੀਵੀਂ ਜਾਂਦੀ ਕਦੀ ਚੱਲ ਉਰਾਂ ਆ ਕੇ ਪਤਾ ਪਿੱਛੇ ਕੌਣ ਬੈਠਾ ਤਾ। ਕਹਿੰਦਾ ਉਹ ਤੀਵੀਂ ਜਾਂਦੀ ਸੀ, ਕਹਿੰਦਾ ਮੈਂ ਤਾਂ ਦੇਖੀ ਨਹੀਂ, ਕਹਿੰਦਾ ਮੈਂ ਫੇਰ ਡਰ ਗਿਆ ਵੀ ਪਤਾ ਨਹੀਂ।
ਉਹ ਇੱਕ ਦੂਜੇ ਦਾ ਡਰੀ
ਕੂਕਾਂ ਮਾਰਦੇ ਆ।
ਕਹਿੰਦਾ ਮੁੜ ਕੇ ਫੇਰ ਗਿਆ ਕਹਿੰਦਾ।
ਜਿਹੜੇ ਗਿੱਦੜ ਆ ਨਾ ਉਹ ਬਹੁਤ ਕੂਕਾਂ ਮਾਰਦੇ।
ਪਰ ਗਿੱਦੜ ਹੁਣ
ਨਿਆਣਿਆਂ ਵਾਂਗੂ ਰੋਂਦਾ।
ਹੈਗੇ ਆ ਗਿੱਦੜ।
ਕਿਤੇ ਕਿਤੇ।
ਆ ਨਦੀ ਕਰਕੇ ਤਾਂ ਹੈਗੇ।
ਬਹੁਤ ਘਟ ਗਿਆ।
ਜਿਹੜਾ ਭਾਲੂ ਆ ਉਹ ਨਿਆਣੇ ਵਾਂਗੂ ਰੋਂਦਾ।
ਪਰ ਉਹ ਭਾਲੂ ਕਿੱਥੇ?
ਪਰ ਉਹ ਆਪਣੇ ਭਾਲੂ ਹੈ ਨਹੀਂ।
ਆਪਣੇ
ਜਿਹੜਾ ਭਾਲੂ ਹੁੰਦਾ ਨਾ, ਜਦੋਂ ਸੱਟ ਸੁੱਟ ਵੱਜਦੀ ਆ, ਉਹ ਬਿਲਕੁਲ ਨਿਆਣੇ ਵਾਂਗੂ ਰੋਂਦਾ।
ਠੰਡ 'ਚ ਹੁੰਦਾ ਉਹ ਤਾਂ ਜ਼ਿਆਦਾ।
ਉੱਥੇ ਦੇਖਿਆ ਨਹੀਂ ਤਾਂ ਆਪਾਂ ਨੇ, ਅਸੀਂ ਹੇਮਕੁੰਟ ਸਾਹਿਬ ਗਏ, ਸਾਹਮਣੇ ਭਾਲੂ ਫਿਰਨ ਚਾਰ ਪੰਜ।
ਕਿਆ ਪਤਾ
ਠੰਡ 'ਚ ਤਾਂ ਹੁੰਦਾ।
ਹੇਮਕੁੰਟ ਤਾਂ ਮੈਂ ਵੀ ਊਂ ਗਿਆ ਪਰ ਦੇਖੇ ਨੀ।
ਐਤਕੀ ਨਹੀਂ ਗਿਆ ਸੀ, ਅਸੀਂ ਵੀ ਐਤਕੀ ਦੇਖੇ ਆ, ਬਹੁਤ ਦੂਰ ਦੇਖਦੇ ਰਹੇ, ਦੂਜੀ ਪਹਾੜੀ 'ਤੇ ਦੇਖਦੇ ਰਹੇ ਸਾਹਮਣੇ।
ਚਲੋ।
ਇਹ ਸਾਲੇ ਖਰਾਬ ਹੁੰਦਾ ਭਾਲੂ ਤਾਂ।
ਸਾਰੇ ਜਾਨਵਰ ਖਰਾਬ ਆ, ਬਚ ਕੇ ਰਹੋ ਆਪਣਾ, ਸਾਰੇ ਜਾਨਵਰ ਨੇ ਆਪਣਾ ਬਾਈ।
ਕਈ ਵਾਰ ਜਾਨਵਰ ਆ ਜਾਂਦੇ ਨੇ। ਗੱਡੀਆਂ ਦਾ ਵੀ ਹੁਣ ਉੱਥੇ ਦੋ Accident ਹੋ ਲਏ, ਤਿੰਨ ਆਪਣੇ, ਜਿੱਥੇ ਤੂੰ ਗਿਰਿਆ।
ਉੱਥੇ ਗੁਰਮੁਖ ਦੀ ਲੱਤ ਟੁੱਟੀ ਆ।
ਹਾਂ।
ਆ ਗਿਆ।
ਕੌਣ?
ਇਹ ਚਾਚਾ ਹੈ ਮੇਰੇ ਹਿਸਾਬ ਨਾਲ।
ਆ ਜਵੇ ਯਾਰ। ਉਹਦੇ ਨਟ ਕਸਣੇ ਵਾਲੇ ਨੇ ਟਰਾਲੇ।
ਕਿਹੜੇ?
ਕਿਹੜੇ? ਉਹਦਾ ਉੱਪਰਲਾ ਡੰਡਾ ਜਿਹਾ ਹਿੱਲ ਗਿਆ।
ਮੇਰੇ ਵੀ ਹਿੱਲਿਆ ਵਾ ਉਦੋਂ ਉਹਨੇ ਮੇਰੇ ਉਹਨੇ
ਇੱਕ ਆਹ ਜਿਹੜਾ ਮੂਹਰੇ ਐ ਉਹ ਲਾਇਆ ਵਧਵਾ ਜਾਂ ਵੱਧਰਾ ਜਿਹਾ, ਉਹਦੇ ਨਟ ਨਿਕਲ ਗਏ ਲਾਗ ਵਾਲੇ ਤਿੰਨ। ਪਤਾ ਨਹੀਂ ਪਹਿਲੇ ਹੀ ਨਿਕਲੇ ਵੇ, ਉਹ ਦੜ ਦੜ ਵੱਜਦਾ ਹੁੰਦਾ ਤਾਂ ਨਟ ਗਿਰ ਗਏ ਉਹ।
ਇੱਥੇ ਪਏ ਅੰਦਰ ਕਰ ਦਿੰਦੇ।
ਇਹ ਤਾਂ ਹਲੇ 2 ਦਿਨ ਤੱਕ ਰੜ ਦੂੰਗਾ। ਕਿਹੜੀ ਕਿਹੜੀ ਸੱਟ ਆ?
ਨਹੀਂ, ਹੁਣ ਹੋ ਜਾਣਾ ਠੀਕ ਹੈ।
ਅੱਛਾ, ਕੋਈ ਨਹੀਂ, ਆਰਾਮ ਆ ਜਾਣਾ।
ਬਾਕੀ ਨਹੀਂ ਪਤਾ ਮੈਨੂੰ, ਮੈਂ ਦੇਸੀ ਘੀ ਮਲਿਆ ਹੁਣ, ਦੇਸੀ ਘੀ ਨੇ ਕੜਾਓ ਚੱਕਤਾ ਸਾਰਾ ਹੀ।
ਦੇਸੀ ਘੀ ਤਾਂ ਬਹੁਤ ਵਧੀਆ ਚੀਜ਼ ਆ।
ਦੇਸੀ ਘੀ ਊਂ ਚਮਚਾ ਖਾ ਲਾ।
ਨਹੀਂ, ਜਿਹੜਾ ਨਾ ਇਹਦਾ ਨਾ ਵਿੱਚ ਹਲਦੀ ਪਾ ਲਵੇ ਮਾੜੀ ਜਿਹੀ, ਤੇ ਉੱਪਰ ਆ ਕੇ ਬਾਪੇ ਦੇ।
ਅੰਦਰਲਾ ਕੜਾਓ ਉਹੀ ਆ, ਸਰੀਰ ਨੇ ਠੀਕ ਕਰਨਾ ਆਪਣੇ ਆਪ।
ਦੇਸੀ ਘੀ ਚ ਹਲਦੀ?
ਉਹ ਤਾਂ ਪੀਣੇ ਵਾਸਤੇ ਹੁੰਦੀ ਆ।
ਅੱਛਾ।
ਦੁੱਧ ਚ ਹਲਦੀ।
ਹਾਂਜੀ।
ਹਲਦੀ ਊਂ ਵੀ ਮਤਲਬ ਜਿੱਕਣ ਅੱਗੇ ਨਾ ਜੇ ਹੁਣ ਸੱਟ ਵੱਜੀ ਹੋਈ ਆ, ਦੇਸੀ ਘੀ ਦੀ ਚੋਪੜ ਕੇ ਰੋਟੀ ਬਣਾ ਕੇ ਨਾ ਐ ਉੱਪਰ ਲਾਲ ਬੰਨੇ ਕਰਦੇ, ਦੇਖੋ। ਰੋਟੀ ਬੰਨ੍ਹਦੇ ਤੇ।
ਹਾਂਜੀ।
ਸਰੀਰ ਹੀ ਠੀਕ ਕਰਦਾ ਆਪਣੇ ਆਪ ਨੂੰ।
ਸਰੀਰ ਆਪਣੇ ਆਪ ਨੂੰ।
ਜੇ ਤੂੰ ਕਹੇ ਵੀ ਦਵਾਈਆਂ ਨਾਲ ਠੀਕ ਹੁੰਦਾ, ਦਵਾਈਆਂ ਨਾਲ ਨਹੀਂ ਹੁੰਦਾ।
ਸਰੀਰ ਦੇ ਅੰਦਰਲੇ ਤੱਤਾਂ ਨੇ ਤੇਰਾ ਆਪਣੇ ਆਪ ਠੀਕ ਕਰਨਾ। ਹੁਣ ਦਵਾਈਆਂ ਵੀ ਇਹੀ ਕੰਮ ਨੂੰ ਹੁੰਦੀ, ਅੰਦਰਲੇ ਤੱਤ ਜਿਹੜੇ ਨੇ ਠੀਕ ਕਰਨਾ, ਉਹਨੂੰ ਬਣਾਉਣ ਵਾਸਤੇ।
ਬੰਦਾ ਖੂਨ ਕਢਾ ਕੇ ਆਉਂਦਾ, ਜਦ ਇਹ ਦੂਏ ਦਿਨ ਪੂਰਾ ਹੋ ਜਾਂਦਾ।
ਹਾਂ, ਤਾਂ ਹੁਣ ਜਿਹੜੀ ਹੱਡੀ ਆ ਇਹ ਆਪੇ ਜੁੜ ਜਾਂਦੀ ਹੈ।
ਉਹ ਬਾਹਾਂ ਨਹੀਂ ਟੁੱਟੀਆਂ ਹੋਈਆਂ।
ਪੁੱਠੀ ਨਹੀਂ, ਸਿੱਧੀ ਜੁੜ ਜੂ।
ਆ ਬਾਹਾਂ ਅੱਗੇ ਫੱਟੀਆਂ ਜਿਹੀਆਂ ਲਾਏ ਕਰਦੇ ਤੇ ਐਂ।
ਹਾਂ, ਫੱਟੀਆਂ ਲਾਉਂਦੇ ਇੱਥੇ। ਮੇਰੀ ਆ ਦੇਖ ਲੈ ਹੁਣ ਵੀ ਟੁੱਟੀ ਹੋਈ ਆ।
ਮੇਰੀ ਵੀ
ਆ ਦੇਖ ਲੈ ਉੱਕਣੇ ਆ, ਚੱਲੀ ਜਾਂਦਾ ਕੰਮ।
ਫੱਟੀਆਂ ਲਾਈਆਂ ਉਹਨਾਂ ਨੇ ਜਦੇ।
ਹਾਂ, ਪੁੱਠੀ ਜੁੜ ਗਈ।
ਪੁੱਠੀ ਹੈ ਤੁਹਾਡੀ ਜੁੜੀ ਵੀ?
ਹਾਂ, ਆਹ ਦੇਖ ਤਾਂ ਸੱਜੀ ਬਾਂਹ ਟੁੱਟ ਗਈ।
ਅੱਛਾ।
ਥੋੜੀ ਜਿਹੀ ਵਿੰਗੀ ਆ।
ਦੇਸੀ ਇਲਾਜ ਤੇ ਅੱਗੇ ਤਾਂ।
ਫਿਰ ਅੱਗੇ
ਇਹਦੀ ਵੀ ਗਿਰੀ ਹੋਈ ਹੈ, ਇਹਦੀ ਵੀ ਟੁੱਟੀ ਹੋਈ ਹੈ।
ਤਾਇਆ ਜੀ ਦੀ?
ਸਭ ਦੀਆਂ ਟੁੱਟੀ ਹੋਈਆਂ ਸਾਡੇ। ਇਹਦੀ ਨਹੀਂ ਗਿਰੀ, ਮੂੰਹ ਤੇਰੀ ਤੇ ਠੀਕ ਆ।
ਨਾ, ਮੇਰੇ ਤਾਂ ਸਾਬਤ ਹੀ ਹੈ।
ਸਾਰੇ ਸਾਬਤੇ ਆ।
ਸਾਡੇ ਹੱਡ ਸਾਬਤ ਹੈ ਬਾਈ।
ਰਾਤ ਵੀ ਬਚ ਗਏ।
ਹਾਂ, ਲੱਤ ਬਾਂਹ ਦਾ ਬਹੁਤਾ ਔਖਾ ਹੋ ਜਾਂਦਾ।
ਠੰਡ ਚ ਊਂ ਵੀ।
ਇੱਕ ਹੈ ਪੂਰੀ ਸਿਰੇ ਦੀ ਕੜਾਕੇ ਦੀ ਠੰਡ ਆ।
ਰਾਤ ਤਾਂ ਧੁੰਦ ਵੀ ਨਹੀਂ ਸੀ, ਗੱਡੀ ਵਾਲਾ ਪਤਾ ਨਹੀਂ ਕਿਆ ਦੇਖਦਾ ਤੇ ਕਿਆ ਨਹੀਂ। ਪੂਰਾ ਧੁੰਦ ਨਹੀਂ ਸੀ ਰਾਤ।
ਪਤਾ ਤਾਂ ਨਹੀਂ ਲੱਗਿਆ ਇਹਦਾ ਗੱਡੀ ਵਾਲੇ ਦਾ ਨਹੀਂ।
ਪਤਾ ਕਿਆ ਲੱਗਣਾ ਵਾ ਗੱਡੀ।
ਗੱਡੀ ਕੈਮਰੇ 'ਚ ਕਹਿੰਦਾ ਦਿਖਦੀ ਆ, ਉਹਨੇ ਭੇਜੀ ਹੈ ਨਹੀਂ ਫੁਟੇਜ।
ਨੰਬਰ ਨਹੀਂ ਨਾ ਪਤਾ ਲੱਗਣਾ।
ਨੰਬਰ ਨੰਬਰ ਨਹੀਂ ਪਤਾ ਲੱਗਦਾ, ਕਹਿੰਦਾ ਬੜੀ ਉਹ ਗੱਡੀ ਆ ਕੋਈ।
ਉਧਰ
ਡਰਾਈਵਰ ਲੱਗਣਾ ਯਾਰ ਕਹਿੰਦੇ।
ਇਹਨਾਂ ਦੇ ਕਾਲੇ ਦਾ।
ਨਹੀਂ, ਕਾਲਿਆਂ ਦਾ ਵੀ ਨਹੀਂ ਕੋਈ ਵੀ ਹੈਗਾ ਸੜਕ ਪਰ।
ਇਹਦਾ ਹੀ ਹੈ, ਲੱਕੀ ਦਾ ਹੀ ਹੈ।
ਅਗਲਾ ਡਰਦਾ ਸੜਕ ਪਰ ਕੋਈ ਨਹੀਂ ਕਰਦਾ ਯਾਰ।
ਕਿਆ?
ਕੈਮਰਾ। ਵੀ ਪੁਲਿਸ ਵਾਲੇ ਤੰਗ ਕਰੀ ਜਾਣਾ, ਕੱਢ ਕੇ ਦੇ ਦਿਓ ਫੁਟੇਜ, ਫਲਾਣਾ ਦੇ ਦਿਓ। ਅਗਲਾ ਸੜਕ ਕੀ ਨਹੀਂ ਕਰਦਾ ਹੀ ਨਹੀਂ, ਡਰਦਾ।
ਚਲੋ ਠੀਕ ਹੈ ਜੀ।
ਜੇ ਸਾਲੀ ਟੋਪੀ ਲਵਾ ਕਰ ਲਾ, ਉੱਪਰ ਲੱਗਿਆ ਲੱਗ ਜਾਂਦੀ ਆ। ਜੇ ਇੱਧਰ ਨੂੰ ਕਰ ਲਾ ਫਿਰ ਠੰਡ ਲੱਗਦੀ ਆ।
ਉਹ ਤਾਂ ਹੈ।
ਪਰਨਾ ਕਿੱਥੇ ਬੰਨ੍ਹ ਹੋਣਾ ਇਹਦੇ?
ਪਰਨਾ ਨਹੀਂ ਬੰਨ੍ਹ ਹੋਣਾ ਨਾ।
ਪਰਨਾ ਤਾਂ ਫਿਰ ਟਾਈਟ ਹੋ ਜਾਣਾ ਨਾ।
ਨਾ ਪੁੱਲਾ ਜੀ।
ਇਹਦਾ ਸੁੱਕੇ ਤੋਂ ਠੀਕ ਹੋਣਾ ਬਾਬਾ ਜੀ।
ਹਵਾ ਲੱਗੀ ਜਾਵੇ ਬਾਬਾ ਜੀ ਇਹਨੂੰ।
ਹੋ ਜਾਣਾ ਕੱਲ ਨੂੰ ਪਰਸੋਂ ਦੇਖੀ ਤੂੰ, ਕੱਲ ਤੇ ਬਾਅਦ ਫਿਰ।
ਆਏ ਤਾਂ ਆਰਾਮ ਆਉਣ ਲੱਗ ਜਾਣਾ। ਹਵਾ ਲੱਗ ਲਵੇ ਮਾੜੀ ਜਿਹੀ, ਹਵਾ ਲੱਗਣੀ ਜ਼ਰੂਰੀ ਆ।
ਚੱਲੀ ਜਾਣਾ ਫਿਰ।
ਹੈਂ?
ਹੈਂ?
ਨਾ ਹੈਗੀਆਂ ਤੇ ਕਹਿੰਦਾ 10 ਰੇਹੜੀਆਂ।
ਆਹੋ, ਕੰਡੇ ਪਰੇ ਦਾ ਤਿੰਨ ਕੁ ਖੜੀਆਂ ਤੀਆਂ।
ਪੰਜ ਸੱਤ।
ਪੰਜ ਜੁਕੀਆਂ ਵੀ ਤੀਆਂ, ਛੇ।
ਅੱਛਾ।
ਹਾਂ, ਭੀੜ ਹੈ ਨਹੀਂ ਜਾਣੀ ਟਰਾਲੀ ਬਹੁਤ ਖੜੀ ਹੈ।
ਰੇਹੜੀ। ਰੇਹੜੀ ਦੀ ਨਹੀਂ ਹੈਗੀ। ਟਰਾਲੀ ਬਹੁਤ ਆ, 115 20 ਟਰਾਲੀ ਆ।
ਕਿੰਨਾ? ਕੱਲ 12 ਵਜੇ ਸੁੱਟ ਕੇ ਆਇਆ ਤਾਂ ਮੇਰੇ ਨਾਲ ਵਿਹਲਾ ਹੋਇਆ 9 ਵਜੇ, 8 ਵਜੇ, 9 ਵਜੇ।
ਫੇਰ ਤੇਰਾ ਅੱਜ ਰੇਹੜੀ ਦੀ ਪਰਚੀ ਫੇਰ ਬਹੁਤ ਪਰਚੀ 250।
ਉਹ ਫਿਰ ਤਾਂ ਹੀ ਕੱਢੀ ਆ, ਪੂਰੀ ਨਹੀਂ ਹੁੰਦੀ।
ਰੇਹੜੀ ਜਾਂਦੀ ਕਹਿੰਦਾ ਨਹੀਂ, ਪਰਸੋਂ ਚੌਥੇ ਵੀ 250 ਕੱਢੀ ਆ।
ਪੂਰੀ ਨਹੀਂ ਹੁੰਦੀ, ਟੁੱਟਵੀਂ ਜਾਂਦੀ ਆ। ਨਾਲੇ ਕਹਿੰਦੇ ਸਫਾਈ ਹੋਣੀ ਆ।
ਮੈਂ ਉਹੀ ਕਹਿੰਦਾ ਤਾਂ ਵੀਰ ਨੂੰ ਅੱਜ। ਵੀਰ ਕਹਿੰਦਾ ਮੈਂ ਮੇਰੀ ਪਰਚੀ ਨੂੰ ਕਹਿੰਦਾ 400 ਨੰਬਰ ਰਹਿ ਗਿਆ। ਕਹਿੰਦਾ ਮੈਂ ਅੱਜ ਕੱਲ੍ਹ ਨੂੰ ਕਢਾ ਲਵਾਂ। ਮੈਂ ਕਿਹਾ ਮੇਰੀ ਗੱਲ ਸੁਣ, ਕਢਾ ਤਾਂ ਤੂੰ ਲਊਂਗਾ, ਹੈਂ?
ਨਹੀਂ, ਨਹੀਂ, ਜਿਸ ਦਿਨ ਪਰਚੀ ਆਵੇ।
ਮੈਂ ਕਿਹਾ ਜੇ 4 ਦਿਨ ਤਾਂ ਜੇ ਉਹੀ ਨਹੀਂ ਆਉਣੀ ਪਰਚੀ, ਦੋ ਗੇੜਾਂ 'ਚ ਮੰਨ ਕੇ ਚੱਲ 200-200 ਕੱਢੀ 400 ਨੂੰ। ਉਹ ਤੋਂ ਬਾਅਦ ਮੈਂ ਕਿਹਾ ਸਫਾਈ ਤੇ ਬੈਠ ਕੇ ਫਿਰ 4 ਦਿਨ ਲੱਗ ਜਾਣੇ ਤੇਰੇ।
ਭਈਆਂ ਨੇ 4 ਦਿਨ ਲਿਖਾ ਦੇਣੇ।
ਭਈਆਂ ਕੋਲ ਨਹੀਂ ਗੰਨਾ ਹੈਗਾ ਹੁਣ। ਹਾਂ। ਕਿਹਦਾ ਹੈ? ਕਿਸੇ ਦੀ ਵੀ ਨਹੀਂ।
ਸਾਰਿਆਂ ਦੇ ਘੜੇ।
ਕਹਿ ਤਾਂ ਸੀ ਤੇਰਾ, ਉਹਨੇ ਸਾਰੀ ਘਟ ਜਾਣਾ ਉਹਨਾਂ ਨੇ।
ਹਾਂ।
ਜੱਸਾ ਭਰ ਕੇ ਤੋਰਤਾ, ਜੱਸੇ ਕੋਈ ਪਰਚੀ ਨਹੀਂ। ਹਰਸ਼ ਵੀ ਦੀ ਐਡਵਾਂਸ ਭਰੀ ਖੜੀ ਤੀ ਅੱਜ।
ਹਾਂ।
ਅੱਜ ਪਰਚੀ ਨਿਕਲੀ, ਅੱਜੇ ਗਿਆ ਉਹ। ਜੱਗੇ ਦੀ ਘਟਤੀ। ਹੋਰ ਕਿਹਦੀ ਹੈ? ਮੇਰੀ ਨਹੀਂ ਹੈਗੀ, ਤੇਰੀ ਨਹੀਂ ਹੈਗੀ।
ਸਾਲਾ ਗੰਨਾ ਪੂਰਾ ਨਹੀਂ ਹੁੰਦਾ।
ਜੱਸੇ ਦੀ ਨਹੀਂ ਹੈਗੀ, ਕਿਸੇ ਦੀ ਨਹੀਂ ਹੈਗੀ। ਹੁਣ ਭਰ ਕੇ ਕਢਾ ਦੇਣੀਆਂ ਨੇ ਜੱਸੇ ਦੀਆਂ ਹੁਣ।
ਚੱਲ, ਕਰੀ ਜਾਣ ਦੇ ਚੌਕ ਪੂਰੇ।
ਨਾ, ਨਾ, ਕੋਈ ਗੱਲ ਨਹੀਂ। ਬਹਿ ਜਾ ਵੀਰ, ਆ ਜਾ।
ਬਹਿ ਜਾ ਬਾਈ।
ਕੁੱਤਾ ਉਤਰ ਗਿਆ ਮਾੜਾ ਜਿਹਾ ਘੱਟ। ਕਿੰਨੇ ਕੁਇੰਟਲ ਹੋਏ ਫਿਰ? ਹੋ ਗਿਆ ਪੂਰਾ?
63 ਕੁਇੰਟਲ।
53 ਕੁਇੰਟਲ।
ਸਮਝ ਗਿਆ ਵੀਰ, ਦੇਖ ਲੈ।
ਹਾਂ, ਮੈਂ ਤਾਂ ਪਹਿਲਾਂ ਕਿਹਾ ਤਾ ਵੀ ਘੱਟ ਆ ਗੰਨਾ, ਮੈਂ ਜਦੇ ਰਾਤ
ਨਾ, ਦਿਖਦੀ ਘੱਟ ਥੋੜ੍ਹੀ।
ਆ ਹੇਰਾ ਫੇਰੀ ਕਰ ਜਾਂਦੇ ਆ ਲੱਦਾਂ ਨੂੰ।
ਭਰੀ ਹੌਲੀ ਪਾ ਇੱਕ ਬੰਦੇ ਨੇ ਭਰੀਆਂ ਜ਼ਿਆਦਾ ਕਰ ਲਈਆਂ, ਦੂਏ ਨੇ ਹੌਲੀ
ਭਰੀ ਹੌਲੀ ਪਾਉਣ ਲੱਗ ਜਾਂਦੇ ਆ।
ਜਿਹੜੀ ਮੇਰੇ ਠੀਕ ਹੋ ਗਿਆ, 67.5 ਕੁਇੰਟਲ ਕੱਟ ਕਟਾ ਕੇ ਹੋ ਗਿਆ ਸਾਰਾ। ਉਦਣ 70 ਇਹ ਹੋ ਗਿਆ, ਉਦਣ ਮੈਨੂੰ ਕਹਿੰਦੇ ਤੇ ਵੀ ਟਰਾਲਾ ਪੁੱਛ ਲੈ ਵੀ ਕਿੰਨਾ।
ਕੱਟ ਕਟਾ ਕੇ ਵਾਲਾ ਨਾ ਵਿੱਚ ਲਾਇਆ ਕਰੋ।
ਕੱਟ ਕਟਾ ਕੇ ਦਾ ਕਿਹੜਾ ਪੈਦਾ ਹਾਂ।
ਉਹਦਾ ਕਿਹੜਾ ਤੈਨੂੰ ਕੋਈ ਮਿਲਣਾ?
ਨਹੀਂ, ਮੇਰੇ ਖਿਆਲ ਇਹ ਸਣੇ ਜਿਹੜੇ ਆਗ ਉਗਾਂ ਦੀ।
ਹਾਂ, ਉਹ ਤਾਂ
ਆਗ ਤਾਂ ਗਿਣਨੀ ਨਹੀਂ ਕਿ ਤੈਨੂੰ ਕੱਟ ਕੇ ਪਰਚੀ ਦਿੰਦੇ ਆ, ਬਸ ਉਹਨਾਂ ਦੱਸ ਦੇ ਕਿੰਨਾ ਹੋ ਗਿਆ।
ਹਾਂ।
ਉਹ ਫਿਰ ਹੌਸਲਾ ਜਿਹਾ ਹੋ ਜਾਂਦਾ ਵਿੱਚ ਜੇ 2 ਕੁ ਕੁਇੰਟਲ ਹੋਰ ਵੱਧ ਜਾਂਦਾ।
ਲਾਏ ਤਾਂ ਮੇਰਾ 4-5 ਕੁਇੰਟਲ ਵੱਧ ਜਾਣਾ ਤਾਂ ਹੁਣ ਨੂੰ ਫਿਰ ਕਿੱਲੇ ਮਗਰ। ਉਹ ਥੋੜੋ ਚੀਜ਼ ਜੋਖਣੀ ਆਪਾਂ ਨੇ, ਉਹ ਤਾਂ ਕੱਟ ਹੋ ਗਿਆ। ਨਾ ਆਪਾਂ ਨੇ ਉਹ ਭਈਆਂ ਨੂੰ ਦੇਣਾ।
ਕੁਇੰਟਲ 60 ਕਿਲੋ ਹੋਇਆ, ਹਾਂ।
ਨਾ ਆਪਾਂ ਨੇ ਉਹ ਭਈਆਂ ਨੂੰ ਦੇਣਾ, ਨਾ ਆਪਾਂ ਨੂੰ ਮਿਲਣਾ।
ਨਾ ਆਪਾਂ ਨੂੰ ਮਿਲਣਾ, ਕਿਸੇ ਨੂੰ ਵੀ ਨਹੀਂ ਮਿਲਣਾ ਉਹ ਤਾਂ।
ਟਰਾਲੇ ਦੀ ਇੱਕ ਗੁੱਡੀ ਜਿਹੀ ਉਤਰੀ ਹੋਈ ਆ
ਉਹ ਤਾਂ ਅੰਦਰਲੀ ਮੇਰੀ ਸਾਈਡ। ਬਥੇਰੀਆਂ ਏ।
ਉਹ ਖਲੇਪੜ ਜਿਹੀ ਉਤਰ ਕੇ ਇੱਕ ਸਾਈਡ ਦਾ।
ਹੋ ਜਾਂਦਾ।
ਕੱਪ ਚ ਕੋਈ ਕਿਤੇ ਪੱਥਰ ਪੁੱਥਰ ਵੱਜ ਕੇ ਤੇਰਾ ਹੋਣਾ।
ਮੈਂ ਤਾਂ ਅੱਜ ਦੇਖਿਆ, ਹਵਾ ਜਿਹੀ ਭਰਾਈ ਪਈ ਆ।
ਸਾਰੇ ਵਿੱਚ?
ਆਉਂਦੇ ਹੋਏ।
ਕਾਹਤੇ?
ਘਟ ਦੀ, ਟਰੈਕਟਰ 'ਚ ਘਟ ਦੀ।
ਅੱਛਾ, ਅੱਛਾ।
ਕਹਿੰਦਾ ਤਾਂ ਮਲਕੀਤ ਸਿੰਘ ਕਹਿੰਦਾ ਮੇਰੇ ਵਾਲਾ ਪਾ ਲਈਂ। ਜਾਣਾ 150-60 ਕੁਇੰਟਲ ਆ ਉਹਦੇ ਪਰ, ਅਖੀਰਲੀ ਪਰਚੀ ਆ ਉਹ।
ਥੋੜ੍ਹਾ ਜਿਹਾ ਵਜ਼ਨ ਜ਼ਿਆਦਾ।
ਹੈਂ?
ਮਲਕੀਤ ਸਿੰਘ ਵਾਲਾ ਪਾ
ਉਹੀ ਕਿਹਾ, ਟਰਾਲਾ ਤਾਂ ਚਾ ਪਾ ਲੂੰਗਾ, ਟਰੈਕਟਰ ਦਾ ਫਿਰ ਹੋ ਜਾਣਾ ਪੰਗਾ। ਮੈਂ ਕਿਹਾ ਛੱਡ ਤੂੰ ਵੀ ਕਿਰਾਏ ਪਰੇ ਲਵਾ ਲਾਂਗੇ ਇੱਕ ਗੇੜਾ।
ਆਹੋ, ਲਵਾ ਲਾ ਕਿੰਨਾ।
ਚੱਲ ਕੋਈ ਨਹੀਂ, ਮਰਜ਼ੀ ਦੇਖ ਲਿਓ।
ਕਾਲੇ ਨਹੀਂ ਲਾ ਦੇਣਾ।
ਕਾਲੇ ਨੂੰ ਪੁੱਛ ਲਾਂਗੇ ਕੋਈ ਨੀ। ਆ ਜਾਣੀ ਕੱਲ ਤਕਰੀਬਨ ਆ ਜੂੰਗੀ, ਅਗਲੇ ਹਫ਼ਤੇ ਆਉਂਗੀ ਤੇ ਇੱਥੇ ਬਾਅਦ ਆਊਂ।
ਚੱਲ ਚੱਲ ਚਲੋ।
ਦੇਖਣਾ ਤਾਂ ਹੋਊਗਾ।
ਤੇਰੇ 400 ਰਹਿੰਦਾ, ਮੇਰੇ 1000 ਰਹਿੰਦਾ।
ਫਿਰ ਤਾਂ 1000।
ਹਾਂ, ਮੇਰੇ 400।
ਜੇ ਕੋਰ ਆ, ਜੇ ਸਫਾਈ ਨੂੰ ਖੜ ਗਿਆ 2 ਦਿਨ ਉਹਨੇ ਹੋਰ।
ਫੇਰ ਵੱਧ ਕੱਢ ਦੇਣੇ ਉਹਨੇ।
ਸਫਾਈ ਵੀ ਜ਼ਰੂਰੀ ਆ ਵੈਸੇ ਤਾਂ। ਕਿੰਨੇ ਟਾਈਮ ਬਾਅਦ ਕਰਦੇ ਵੈਸੇ ਉਹ?
ਮਹੀਨੇ ਬਾਅਦ ਕਰਦੇ ਕਰਦੇ।
ਹੋ ਗਿਆ ਮਹੀਨਾ ਤਾਂ।
ਹਾਂ ਹਾਂ ਜੀ।
ਮਹੀਨਾ 8 ਤਰੀਕ ਨੂੰ ਹੋ ਗਿਆ। ਕੈ ਨੂੰ ਤਾਂ ਚੱਲੇ ਹੈ?
ਨਾ, 3 ਨੂੰ।
5 ਨੂੰ ਚੱਲੇ।
ਮੇਨ 5 ਨੂੰ ਚੱਲਿਆ।
ਨਾ ਫਿਰ 3 ਤੱਕ ਪੈਸੇ, 8 ਤੱਕ ਆ ਗਏ, 5-6 ਜਣੇ।
7 ਤਰੀਕ ਤੱਕ ਪੈਸੇ ਆਏ।
8 ਦਿਨ।
ਨਾ, 9 ਤਰੀਕ ਤੱਕ।
ਅੱਜ ਮੈਸੇਜ ਆਇਆ ਪਤਾ ਕਹਿੰਦਾ 7
ਆਹੋ, 8 ਤੱਕ ਆਏ ਹੋਏ ਆ, ਮੇਰੇ ਆਏ ਹੋਏ ਆ।
8 ਤੱਕ, 9 ਦੀ ਸਵੇਰ ਹੁੰਦੀ ਹੈ ਨਾ, 9:30 ਵਜੇ ਤੱਕ ਹੁੰਦਾ ਟਾਈਮ, 9 ਵਜੇ ਤੱਕ ਜਿਹੜੇ ਟਾਈਮ ਦੀ ਸ਼ਿਫਟ ਹੁੰਦੀ ਹੈ ਨਾ।
ਕੱਲ ਕਹਿੰਦਾ ਸਾਹਿਬ ਮੈਨੂੰ ਕਹਿੰਦਾ 10,000 ਦੇ, ਮੈਂ ਕਿੱਥੇ ਤੋਂ ਸਾਹਿਬ, ਮੇਰੇ ਪਰਚੀ ਇੱਕ ਨਹੀਂ ਆਈ ਮੇਰੀ, ਦੱਸ।
ਯਾਰ ਤੂੰ ਕਹਿੰਦਾ ਮੇਰੇ ਕੋਲ ਵੀ ਨਹੀਂ ਆਏ, ਮੈਂ ਇੰਨੇ ਪੈਸੇ ਫੇਰ ਚਲੇ ਗਏ।
ਦੱਸ।
ਪੈਸੇ ਤਾਂ ਦੇਣੇ ਹੀ ਆ ਯਾਰ।
ਪਹਿਲਾਂ ਹੀ ਲੈ ਜਾਂਦੇ ਆ।
ਉਹਨਾਂ ਨੂੰ ਤਾਂ ਪੈਸੇ ਦੇਣੇ ਹੀ ਪੈਣੇ ਵੀਰ, ਕੁਝ ਵੀ ਹੋ ਜਾਵੇ।
ਬਸ ਪਰਚੀ ਦੇ ਇੱਕ ਤਾਂ
ਪਰਸੋਂ ਖੜੇ ਪੈਰੀ 2000 ਰੁਪਏ ਲੈ ਕੇ ਗਿਆ।
ਦੱਸ।
ਚਾਹੇ ਕਹਿੰਦਾ ਕੁਝ ਵੀ ਹੋ ਜਾਵੇ। ਮੈਂ ਕਿਹਾ ਵੀ ਕੱਲ ਨੂੰ ਮੇਰੇ ਪ੍ਰੋਗਰਾਮ ਆ, ਵੀ ਮੈਨੂੰ ਪੈਸੇ ਚਾਹੀਦੇ ਆ।
ਕੋਈ ਟਰੱਕ।
ਮੈਂ ਕਿਹਾ ਵੀ ਤੈਨੂੰ ਪਰਸੋਂ ਨੂੰ ਦੇ ਦੂੰਗਾ ਪੈਸੇ। ਕਹਿੰਦਾ ਚਾਹੇ ਅਬੀ ਨੂੰ ਚਾਬੀ ਦੇ ਦੇ। ਕਹਿੰਦਾ ਚਾਹੇ ਕੁਝ ਵੀ ਹੋ ਜਾਵੇ, ਪੈਸੇ ਤਾਂ ਮੈਂ ਲੈ ਕੇ ਹੀ ਜਾਣੇ।
ਰੱਸੇ ਕੱਢਣੇ ਵਿੱਚ ਤੇ ਪਏ ਰਹਿਣ।
ਫਿਰ ਤਾਂ 2000 ਰੁਪਏ ਦਿੱਤਾ।
ਰਾਤ ਦੀ ਉਹਨੂੰ ਰੱਸੇ ਪਏ ਆ, ਕਿਤੇ ਕੱਢ ਕੇ ਫੇਰ ਉਹ ਕਰ ਦੇਵੇ ਅਗਲਾ।
ਚੱਲ ਕੋਈ
ਰਾਤ ਦੀ ਦਾ ਹੁੰਦਾ, ਕੱਢ ਕੇ ਰੱਖਦਾ ਨਾ ਤਾਂ ਭੁੱਲ ਜਾਂਦਾ ਫਿਰ।
ਉਹ ਤਾਂ ਹੈ ਆ।
ਨਾ ਵਿੱਚ
ਕੱਢਣੇ ਤਾਂ ਕਾਹਨੂੰ ਉਹ ਵਿੱਚੇ ਪਏ ਰਹਿਣ ਦੇਵੇ।
ਵਿੱਚ ਤਾਂ ਫਿਰ ਕੋਈ ਨਹੀਂ, ਜਿੰਦਾ ਲੱਗਦਾ।
ਹੂੰ। ਨਾ ਜੀ।
ਆਇਆ ਨੀ? ਟਰੈਕਟਰ।
ਕਿਹਦਾ ਟਰੈਕਟਰ ਦਾ?
ਬੰਦ।
ਇਹ ਕਿੱਥੇ ਹੈ?
ਇੱਧਰ ਹੈ ਤਾਂ।
ਸੁਣਿਆ ਤਾਂ ਇੱਧਰ ਆ।
ਨਾ, ਹਵਾ ਜੀ ਕਰਕੇ ਨਹੀਂ ਜਾਂਦਾ।
ਹਾਂ।
ਚੱਲ ਕੋਈ ਨੀ।
ਚਲੋ।
ਜਿਹੜਾ ਕੁਛ ਹੈਗਾ ਚੱਲੀ ਜਾਣਾ।
ਟੋਪੀ ਥੋੜੀ ਜਿਹੀ ਉੱਪਰ ਨੂੰ ਰੱਖੋ ਬਾਪੂ ਜੀ ਇੱਧਰ।
ਸਾਲੀ ਠੰਡ ਲੱਗਦੀ ਆ।
ਉਹ ਫਿਰ ਉਹਦੇ ਤੇ ਟੋਪੀ ਨਾ ਨਾ ਰੱਖੋ, ਥੋੜਾ ਟੋਪੀ ਕਰਕੇ ਆ।
ਅੰਦਰ ਬੰਨੇ ਆ।
ਤੇ ਜੇ ਗੈਲ ਲਾਉਂਦਾ ਚਿਪਕਦੀ ਆ।
ਅੰਦਰ ਕਰ ਦੇਣਾ ਤਾਂ।
ਉਹੀ ਆ।
ਆਵੇ ਨਾਲ ਬੈਠ ਕੇ ਜਾ ਕੇ ਅੰਦਰ ਮੈਂ ਕਿਹਾ ਤੁਹਾਨੂੰ ਮੌਤ
ਸਮਝਦਾਰ ਆ ਉਹ।
ਹੈ। ਅੰਦਰ ਬੈਠ ਗਿਆ ਸਾਲਾ ਗੇਟ ਤੇ ਜਾ ਕੇ ਦੇਖ ਲੈ, ਇਹਨੂੰ ਪਤਾ ਵੀ ਕਿਸੇ ਕੁੱਤੇ ਨੇ ਢਾ ਲੈਣਾ ਬਾਹਰ ਨੂੰ।
ਸਮਝਦਾਰ ਆ।
ਇਹਨੇ ਕੋਈ ਬੰਦਾ ਢਾ ਲੈਣਾ।
ਆਹ ਚੀਜ਼ ਹੈ।
ਇੱਕ ਚੀਜ਼ ਥੋੜੂ ਆ, ਉਹਨੇ ਤੈਨੂੰ ਫੜ ਲੈਣਾ।
ਮੈਂ ਠੀਕ ਆ।
ਤੇ ਮੇਰੇ ਹਾਂ ਇੱਧਰ ਬਾਹਰ ਜਾਣੇ ਨੂੰ ਜਦੇ ਚੀਕਾਂ ਮਾਰਨ ਲੱਗ ਜਾਂਦਾ, ਮੈਨੂੰ ਕਹਿੰਦਾ ਵੀ ਚੱਕ।
ਵਾਲਾ ਦੇਖ ਵੰਡ ਉਰੇ ਯਾਰ।
ਤੇ ਹੀ ਲਿਆਏ ਹੋਣੇ।
ਹਾਂ, ਥੋੜੀ ਜਿਹੀ ਮਾੜੀ ਮਾੜੀ ਸਾਰੇ।
ਹਾਂ।
ਉੱਚੀ ਕਢਾ ਦੀ ਦੀ ਆ।
ਕਢਾ।
ਲਿਆਈ ਦੀ ਉਹ ਨਹੀਂ।
ਕਢਾ ਕੇ ਘਰ ਨੂੰ।
ਬਿਲਕੁਲ ਨਹੀਂ ਲਿਆਉਣੀ।
ਫਤਿਹਗੜ੍ਹ ਸਾਹਿਬ।
ਉੱਥੇ ਨਾ ਜਾ ਦੇਖ।
ਗੱਲ ਸੁਣ ਲੈ ਮੇਰੀ।
ਆਏ ਮੜੀ ਬੱਸ ਲੈ ਲੈ।
ਦੇਗ ਹਮੇਸ਼ਾ ਕਰਾ ਕੇ ਘਰ ਨੂੰ ਦੇਈਦੀ ਹੁੰਦੀ ਆ। ਅੱਜ ਤੈਨੂੰ ਦੱਸਦਾ ਮੈਂ।
ਅੱਛਾ, ਚੱਲ ਕੋਈ ਨੀ, ਕੋਈ ਨੀ।
ਕਿਤੇ ਫਤਿਹਗੜ੍ਹ ਸਾਹਿਬ ਰਹੀ।
ਹਾਂ, ਨਹੀਂ, ਜਿਹੜੀ ਅਸੀਂ ਦਾ ਅਸੂਲ ਹੈ ਸਾਡਾ ਤਾਂ ਇਹ ਤੇਰਾ ਲੱਗਾ, ਜਿਹੜੀ ਅਸੀਂ ਕਹਿੰਦੇ ਜਿਹੜਾ ਸਾਡਾ ਅਸੂਲ ਆ ਨਾ, ਉਹ ਕਢਾ ਦੇ।
ਉੱਥੇ ਵੀ ਹੁਣ ਠੀਕ ਆ ਗੱਲ ਆ, ਚੱਲ ਉਰੇ ਕਿਸੇ ਦੇ ਮੂੰਹ ਵੀ ਪੈ ਜੂ, ਤੈਂ ਨਹੀਂ ਖਾਣੀ ਤੂੰ ਨਾ ਲੈ।
ਉਹ ਚਲੋ ਕੋਈ ਨਹੀਂ।
ਵਿੱਚ ਪਾ ਲੈਂਦਾ।